ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲਾਲਪੁਰ। ਲਾਲਪੁਰ ਪਿੰਡ ਦੋਸਤੋ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਤਰਨਤਾਰਨ ਸਾਹਿਬ ਤੋਂ ਕੋਈ ਦੋਸਤੋ ਚੌਦਾਂ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਲਾਲਪੁਰ ਦੀ। ਢੋਟੀਆਂ ਪਿੰਡ ਬਿਲਕੁਲ ਨਜ਼ਦੀਕ ਆ, ਢੋਟੀਆਂ ਤੋਂ ਤਕਰੀਬਨ ਕੋਈ ਦੋ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ ਦੋਸਤੋ ਪਿੰਡ ਲਾਲਪੁਰ ਦੀ। ਤੇ ਨੌਸ਼ਹਿਰਾ ਪੰਨੂਆਂ ਤੋਂ ਵੀ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਸੇਰੋਂ ਤੋਂ ਵੀ ਤਕਰੀਬਨ ਕੋਈ ਇੰਨੀ ਕੁ ਦੂਰੀ ਹੈਗੀ ਆ ਦੋਸਤੋ ਪਿੰਡ ਲਾਲਪੁਰ ਦੀ। ਲਾਲਪੁਰ ਤੋਂ ਜਿਹੜੀ ਸੜਕ ਵਈਂਪੂਈ ਨੂੰ ਜਾਂਦੀ ਏ, ਇਸੇ ਸੜਕ ਦੇ ਉੱਪਰ ਘਰ ਹੈਗੇ ਨੇ, ਹਵੇਲੀਆਂ ਤੇ ਬਾਹਰ ਬਾਈਕਾਂ ਦੇ ਉੱਪਰ ਦੋਸਤੋ ਘਰ ਹੈਗੇ ਨੇ। ਬਾਬਾ ਰਾਜਾ ਸਾਹਿਬ ਜੀ ਦਾ ਗੁਰਦੁਆਰਾ ਵੀ ਬਿਲਕੁਲ ਨਜ਼ਦੀਕ ਆ। ਵੈਸੇ ਵੱਡੀ ਪਹਿਚਾਣ ਆ, ਜਦੋਂ ਤੁਸੀਂ ਲਾਲਪੁਰ ਵਿਜ਼ਿਟ ਕਰੋਗੇ ਤੇ ਬਾਬਾ ਰਾਜਾ ਸਾਹਿਬ ਜੀ ਦਾ ਗੁਰਦੁਆਰਾ ਬਿਲਕੁਲ ਨਜ਼ਦੀਕ ਆ ਤੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਜ਼ਦੀਕ ਘਰ ਹੈਗਾ। ਤੇ ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੇ। ਜਿੰਨੇ ਵੀ ਅੱਜ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਆ, ਪੂਰੀ ਡਿਟੇਲ ਦਵਾਂਗੇ ਅੱਜ ਇਹਨਾਂ ਪਸ਼ੂਆਂ ਦੀ।
ਕਵਲਜੀਤ।
ਕੁਝ ਕੁ ਪਸ਼ੂ ਜਿਹੜੇ ਆ ਬਿਲਕੁਲ ਤਾਜ਼ੇ ਸੂਏ ਸਵਾਏ ਆ, ਕੁਝ ਕੁ ਗੱਭਣ ਦਿਖਾ ਦਾਂਗੇ, ਕੁਝ ਕੁ ਤੋਕੜ ਗੱਭਣ ਪਸ਼ੂ ਜਿਹੜੇ ਹੈਗੇ ਆ ਉਹ ਵੀ ਤੁਹਾਨੂੰ ਨਜ਼ਰ ਆਉਣਗੇ। ਪੂਰੀ ਡਿਟੇਲ ਲੈ ਲਾਂਗੇ। ਘੱਟੋ ਘੱਟ ਵੀ ਸੱਤ ਕੁ ਨਗ ਹੈਗੇ ਆ ਜਿਹੜੇ ਅੱਜ ਸਾਰੇ ਵਿਕਾਊ ਨੇ ਇਸ ਘਰੋਂ। ਤੇ ਬਾਕੀ ਜਿਹੜਾ ਵੀ ਨਗ ਜਿਹੜੇ ਵੀ ਖਰੀਦਦਾਰ ਵੀਰ ਨੂੰ ਪਸੰਦ ਆਊਗਾ, ਤੁਸੀਂ ਘਰ ਆਣ ਕੇ ਤਸੱਲੀ ਕਰ ਲਿਓ। ਜੇਕਰ ਕੋਈ ਗੱਭਣ ਪਸ਼ੂ ਲੈ ਕੇ ਜਾਂਦਾ ਤੇ ਚੌਂ ਥਣਾਂ ਦੀ ਤਿੱਪ ਕੇ ਤੇ ਸੂਏ ਸਵਾਏ ਪਸ਼ੂ ਦੀ ਦੋ ਡੰਗ ਚੋ ਕੇ ਤਸੱਲੀ ਜ਼ਰੂਰ ਕਰ ਲਿਓ। ਠੀਕ ਆ ਜੀ, ਆਓ ਲੈਂਦੇ ਹਾਂ ਵਧੇਰੇ ਡਿਟੇਲ ਸਰਦਾਰ ਸਾਹਿਬ ਹੋਣਾ ਤੋਂ, ਪੁੱਛਦੇ ਹਾਂ ਕੀ ਡਿਟੇਲ ਨੇ ਅੱਜ ਇਹਨਾਂ ਪਸ਼ੂਆਂ ਦੀਆਂ। ਸਭ ਤੋਂ ਪਹਿਲਾਂ ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਮੇਰੇ ਵੇਖਣ ਵਾਲੇ ਭੈਣ ਭਰਾਵਾਂ ਦਾ।
ਠੀਕ ਹੈ ਜੀ।
ਤੇ
ਤੇ ਅੱਛਾ ਸਰਦਾਰ ਸਾਹਿਬ, ਇੱਕ ਆਪਣੇ ਭੈਣ ਭਰਾਵਾਂ ਨੂੰ ਆਪਣਾ ਨਾਮ ਜ਼ਰੂਰ ਦੱਸ ਦਈਏ।
ਨਾਂ ਸੰਧੂ ਸਾਹਿਬ ਮੇਰਾ ਕਵਲਜੀਤ ਹੈ, ਪਿੰਡ ਲਾਲਪੁਰ ਹੈ, ਬਾਬਾ ਰਾਇਆ ਜੀ ਦਾ ਗੁਰਦੁਆਰਾ ਸਾਹਿਬ ਹੈ, ਵੈਂਪੀ ਵਾਲੀ ਸੜਕ ਤੇ ਆਪਣੀ ਬਹਿ ਗਿਆ।
ਹੂੰ ਹੂੰ ਠੀਕ ਹੈ ਜੀ।
ਤੇ ਬਾਕੀ ਤਹਿਸੀਲ ਤੇ ਤੁਹਾਂ ਵੀ ਦੱਸਤੀ ਖਡੂਰ ਸਾਹਿਬ ਹੈ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ।
ਜੀ ਬਿਲਕੁਲ ਜੀ, ਬਿਲਕੁਲ
ਤੇ ਸੱਤ ਆਪਣੇ ਕੋਲ ਆ ਗਿਆ।
ਬਿਲਕੁਲ। ਠੀਕ ਹੈ ਜੀ,
ਤੇ ਜੋ ਵੀ ਤੁਹਾਡੇ ਸਾਹਮਣੇ ਆਪਣਾ ਕੋਈ ਇਹ 'ਚ ਦੱਸ ਦੇਣਾ ਵਾ ਵੀ ਆਪਣਾ।
ਠੀਕ। ਅੱਛਾ ਭਾਜੀ ਕੰਵਲਜੀਤ ਸਿੰਘ ਜੀ, ਇਹ ਹੈ ਆਪਣਾ ਵਪਾਰ ਦਾ ਕੰਮ ਨਹੀਂਗਾ, ਬਿਲਕੁਲ ਘਰ ਦੇ ਮੈਨੂੰ ਲੱਗਦਾ ਡੇਅਰੀ ਵਾਸਤੇ ਆਪਣੇ ਪਸ਼ੂ ਰੱਖੇ ਹੋਏ ਸੀਗੇ
ਇਹ ਹਾਂਜੀ ਰੱਖੇ ਆ ਬਾਬਾ ਜੀ, ਘਰ ਦਾ ਹੀ ਗਿਣ ਲਓ ਆਪਣਾ, ਅਜੇ ਕੋਈ ਵਪਾਰ ਵਪੂਰ ਵਾਲਾ ਕੰਮ ਨਹੀਂ ਗਾ।
ਜੀ।
ਤੇ ਕੋਈ ਕੰਮ ਹੋ ਜਾਂਦੇ ਤੁਹਾਨੂੰ ਪਤਾ ਇੱਧਰ ਉੱਧਰ ਕੋਈ ਲੋੜ ਲਾੜ ਦਾ ਹੁੰਦਾ ਮਸਲੇ।
ਹਾਂਜੀ ਹਾਂਜੀ
ਹਾਂ, ਤੇ ਉਸ ਕਰਕੇ ਅਸੀਂ ਆਖਿਆ ਵੀ ਚਲੋ ਚੁੱਕੋ ਜਿੰਨੇ ਕੁ ਵਿਕ ਜਾਣਗੇ, ਹੈਂ ਕੀ ਪਤਾ ਕਿਹੜਾ ਕਿਸੇ ਨੂੰ ਭਾਈ ਨੂੰ ਪਸੰਦ ਆਉਣਾ ਵਾ, ਹੈ ਕਿ ਨਹੀਂ?
ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਫਿਲਹਾਲ ਜਿੰਨੇ ਵੀ ਤੁਸੀਂ ਫਾਰਮ ਦੇ ਉੱਪਰ ਪਸ਼ੂ ਇਹ ਦੇਖ ਰਹੇ ਜੇ, ਆਲਮੋਸਟ ਸਾਰੇ ਸੇਲ ਨੇ। ਠੀਕ ਆ ਜੀ, ਅਵੇਲੇਬਲ ਨੇ ਸੇਲ ਵਾਸਤੇ। ਸੋ ਜਿਹੜਾ ਵੀ ਨਗ ਤੁਹਾਨੂੰ ਪਸੰਦ ਆਊਗਾ, ਵਿਸ਼ੇਸ਼ ਤੌਰ ਤੇ ਦਿੱਤੇ ਗਏ ਨੰਬਰਾਂ ਤੇ ਆਉਂਦੀ ਤੁਸੀਂ, ਠੀਕ ਆ ਜੀ, ਪੁੱਛ ਛਾਣਬੀਨ ਕਰ ਲਿਓ, ਪੁੱਛ ਪੜਤਾਲ ਕਰ ਲਿਓ, ਨਰਕ ਪਰਖ ਕਰ ਲਿਓ।
ਨੰਬਰ
ਠੀਕ ਆ। ਤੇ ਭਾਜੀ ਕੰਵਲਜੀਤ ਸਿੰਘ ਜੀ, ਪਹਿਲਾਂ ਤਾਂ ਆਪਾਂ ਨੂੰ ਇਹ ਵੀ ਦੱਸ ਦਈਏ ਵੀ ਸੂਈਆਂ ਸਵਾਈਆਂ ਜਿਹੜੀਆਂ ਤਾਜ਼ੀਆਂ ਉਹ ਕਿੰਨੀਆਂ ਕੁ ਵਹਿੜਾਂ ਆਪਣੇ ਕੋਲ ਅੱਜ ਨੇ?
ਉਹ ਆਪਣੇ ਕੋਲ ਭਾਜੀ ਤਿੰਨ ਆ, ਇੱਕ ਤੇ ਉਹਦੇ ਤੜਕੇ ਚਾਰ ਵਜੇ ਦੀ ਸੂਈ ਆ, ਤੇ ਵੱਛੀ ਉਹਦੇ ਮਗਰ ਆ, ਉਹ ਵੀ ਕਾਲੀ ਐਚ ਐਫ ਦੀ, ਟੀਕੇ ਦੀ ਬਹੁਤ ਵਧੀਆ।
ਠੀਕ ਆ। ਹਾਂਜੀ ਹਾਂਜੀ ਬਿਲਕੁਲ ਜੀ,
ਤੇ ਦੂਜੀਆਂ ਦੇ ਮਗਰ ਤੇ ਭਾਰੀ ਵੱਛੇ ਆ, ਦੋਨਾਂ ਦੇ ਮਗਰ ਆੜੀਆਂ ਵਾ। ਉਹ ਕਿਸੇ ਨੂੰ ਅੱਠ ਕੁ ਦਿਨਾਂ ਦਾ ਸਮਾਂ ਹੀ ਆ, ਉਹਨਾਂ ਨੂੰ ਅੱਠ ਅੱਠ ਦਿਨ ਹੋਣ ਜਾਂ ਕਿਸੇ ਨੂੰ ਵੱਧ ਹੋਊ ਇੱਕ, ਇੰਨਾ ਹੀ ਆ ਦੋਨਾਂ ਦਾ ਵਹਿੜਾਂ ਦਾ।
ਠੀਕ ਹੈ ਜੀ, ਠੀਕ ਹੈ। ਤੇ ਭਾਜੀ ਕੰਵਲਜੀਤ ਸਿੰਘ ਜੀ, ਇੱਥੋਂ ਸ਼ੁਰੂਆਤ ਕਰ ਲਈਏ। ਇਹ ਵੈੜ ਦੀ ਡਿਟੇਲ ਕੀ ਹੈ? ਸੂਆ ਕਿੰਨਵਾਂ ਸੂਈ ਹੈ ਤੇ ਕਿੰਨੇ ਟਾਈਮ ਦੀ ਸੂਈ ਹੈ?
ਇਹ ਨਾ ਭਾਜੀ ਲਿਆਂਦੀ ਤੇ ਅਸੀਂ ਵੀ ਮੁੱਲ ਹੀ ਸੀ, ਦੂਜੇ ਸੂਏ ਆ ਤੇ ਦੁੱਧ ਇਹਦੇ ਥੱਲੇ ਜਿਹੜਾ ਇਸ ਟਾਈਮ ਵੀਹ ਲੀਟਰ ਦੇ ਲਾਗੇ ਚੱਲਦੀ ਆ।
ਹਾਂਜੀ ਜੀ, ਓਕੇ।
ਤੇ ਤੋਲ ਕੇ ਕੋਈ ਭੈਣ ਭਰਾ ਆਵੇ ਤਸੱਲੀ ਨਾਲ ਦੋ ਡੰਗ ਚੋ ਕੇ ਲੈ ਜੇ, ਕਾਹਲੀ ਕੋਈ ਨਹੀਂ, ਆਪਣੀ ਤਸੱਲੀ ਕਰਕੇ।
ਹੂੰ ਹੂੰ ਹੂੰ
ਸਾਡੇ ਕੋਲ ਉਹਨਾਂ ਵਾਲਾ ਕੰਮ ਨਹੀਂ ਗੱਲ ਝੂਠ ਤਫਾਨ ਵਾਲਾ।
ਹਾਂਜੀ।
ਤੇ ਅੱਠ ਦਿਨ ਇਹਨੂੰ ਇਹਨੂੰ ਹੋ ਗਏ ਆ ਗਾਂ ਨੂੰ, ਗਾਂ ਟੀਕਾ ਵੀ ਭਰਾਇਆ ਜੀ।
ਅੱਛਾ ਜੀ, ਹਾਂ
ਇਹ ਆ ਗਈ ਸੀ ਖੇਵੇ 'ਚ ਤੇ ਅਸੀਂ ਡਾਕਟਰ ਦੀ ਰਾਏ ਲਈ ਤੇ ਉਹ ਡਾਕਟਰ ਕਹਿੰਦਾ ਵੀ ਕੋਈ ਗੱਲ ਨਹੀਂ ਟੀਕਾ ਭਰਾ ਦਿਓ। ਇਹ ਮਹੀਨੇ ਬਾਅਦ ਹੀ ਆ ਗਈ ਵਾਗਰੂ ਖੇਵੇ 'ਚ,
ਠੀਕ ਹੈ ਜੀ। ਅੱਛਾ, ਹੁਣ ਵੀਹ ਕਿਲੋ ਆਪਾਂ ਚਵਾ ਦਾਂਗੇ।
ਬਿਲਕੁਲ ਦੋ ਟਾਈਮ ਦਾ ਕੋਈ ਤਸੱਲੀ ਨਾਲ ਆਣ ਕੇ ਚੋ ਕੇ ਆਪਣੀ ਲੈ ਜੇ।
ਪੰਜਾਂ ਸੱਤਾਂ ਕੁ ਦਿਨਾਂ ਦੀ ਜਿਹੜੀ ਅੱਗੇ ਨਵੇਂ ਦੁੱਧ ਰਲੀ ਵੀ ਆ, ਟੀਕਾ ਲਵਾਇਆ।
ਹਾਂ ਹੋਈ ਇਹ ਦੱਸਣਾ ਜ਼ਰੂਰੀ ਆ, ਜੇ ਨਾ ਦੱਸੀਏ ਤੇ ਵਾਹਿਗੁਰੂ ਪਾਪ ਵਾਲੀ ਗੱਲ ਆ ਇਹ, ਇਹ ਵੱਡਾ ਜ਼ੁਲਮ ਆ।
ਹਾਂ ਬਿਲਕੁਲ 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 ਜੀ।
ਵੇਖੋ ਨਾ, ਹਾਂ ਆਪਾਂ ਤੇ ਇਸ ਗੱਲ ਨੂੰ ਲੈਂਦੇ ਆ।
ਤੇ ਬੱਚਾ ਨਹੀਂ ਕਹਿੰਦੇ ਥੱਲੇ ਹੁਣ?
ਇਹਦੇ ਮਗਰ ਵੱਛੀ ਵਾਹਿਗੁਰੂ, ਉਹ ਹੋਵੇ ਬੱਜੀ ਖੰਬੇ ਨਾਲ,
ਅੱਛਾ ਜੀ। ਲਓ ਦੋਸਤੋ, ਮਗਰ ਵੱਛੀ ਹੈ, ਇੱਕ ਵਾਰੀ ਤੁਹਾਨੂੰ ਵੱਛੀ ਦਿਖਾ ਦਈਏ, ਉਸ ਤੋਂ ਬਾਅਦ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ ਵੈੜ।
ਦੂਜੀ ਦੂਜੀ ਲਿਆਓ,
ਆਹ ਬੱਚਾ ਜੇ, ਵੱਛੀ ਆ, ਫੀਮੇਲ ਕਾਫ।
ਨੰਬਰ ਲਿਖ ਕੇ ਲਿਆ ਦੂਜਾ ਮੇਰਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਲਿਆਓ ਵੀਰ, ਖੋਲ ਕੇ ਤੋੜ ਕੇ ਦਿਖਾ ਦਈਏ ਵੈੜ ਨੂੰ। ਦੋਸਤੋ, ਵੀਹ ਕਿਲੋ ਦੁੱਧ ਹੁਣ ਇਸ ਵੈੜ ਦੇ ਥੱਲੇ ਹਾਜ਼ਰ ਆ। ਜਿੱਦਾਂ ਮਰਜ਼ੀ ਕੋਈ ਹੌਸਲੇ ਨਾਲ ਦੋ ਡੰਗ ਚੋਲੋ, ਚਾਰ ਟਾਈਮ ਚੋਲੋ। ਉਹ ਜਿਹੜੇ ਵੀਰ ਨੇ ਪੈਸੇ ਖਰਚ ਕਰਨੇ, ਆਪਾਂ ਹਰ ਵਾਰ ਹੀ ਕਹਿੰਦੇ ਆ, ਜਿਸ ਜਗ੍ਹਾ ਤੋਂ ਵੀ ਆਪਾਂ ਵੀਡੀਓ ਬਣਾਉਣੇ ਆ, ਵੀ ਤਸੱਲੀ ਨੂੰ ਪਹਿਲ ਦੇ ਲਿਆ ਕਰੋ।
ਨਾ ਨਾ ਬਿਲਕੁਲ
ਠੀਕ ਹੈ ਜੀ, ਆਹ ਕਰੋ ਚੈੱਕ। ਵੈਸੇ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਆਪਾਂ ਜਰਸੀ ਦਾ ਐਚ ਐਫ ਦਾ ਕ੍ਰੋਸ ਅੰਗ ਵੇਖਦੇ ਆ, ਕ੍ਰੋਸ ਅੰਗ ਦੇ ਵਿੱਚ ਆ। ਤੇ ਥਣ ਥੁਣ ਪੂਰਾ ਮੁੱਠੀ ਹੱਥੀ ਚਵਾਈ ਦਾ ਥਣ ਆ ਲਓ। ਠੀਕ ਹੈ ਜੀ। ਸੋ ਬਾਕੀ ਦੁੱਧ ਚੰਗਾ। ਠੀਕ ਹੈ ਜੀ,
ਵੇਖ ਛਿੱਟੇ ਪੁੱਤ, ਤੈਨੂੰ ਤਾਂ ਮੈਂ ਕਿਹਾ ਨਾ ਖੋਲ ਤੂੰ,
ਹਾਂਜੀ ਤੋਰ ਲਓ।
ਆਪੇ ਉਹਨਾਂ ਸਾਰਾ ਕਰ ਦੇਣਾ। ਤੇ ਹੂੰ ਚੱਲ ਪੁੱਤ ਓਏ।
ਠੀਕ ਹੈ ਜੀ। ਭਾਊ ਜੀ, ਕੀ ਕਰਦੇ ਆ ਮੁੱਲ ਇਹਦਾ?
ਇਹਦਾ ਵੀ ਜੀ ਲੈਣ ਦੇਣ ਪੈਂਹਠ ਹਜ਼ਾਰ ਰੁਪਈਆ ਕਰਾਂਗੇ, ਵਿੱਚੋਂ ਛੋਟ ਛਾੜ ਕਰ ਦਿਆਂਗੇ ਜਿੰਨੀ ਕਹੋਗੇ।
ਅੱਛਾ ਜੀ, ਪੈਂਹਠ ਹਜ਼ਾਰ ਚੋਂ।
ਹਾਂਜੀ ਹਾਂ, ਤਰੇਹਠ ਹਜ਼ਾਰ ਦੀ ਦੇ ਦਿਆਂਗੇ ਸੰਧੂ ਸਾਹਿਬ।
ਠੀਕ ਹੈ ਜੀ। ਅੱਛਾ ਜੀ,
ਹੋਰ ਤੁਸੀਂ ਦੱਸ ਦਿਓ ਜੇ ਕੋਈ ਗਾਂ ਚੰਗੀ ਆ, ਬਹੁਤ ਚੰਗੀ।
ਠੀਕ ਹੈ ਜੀ।
ਅਸ ਬਾਕੀ ਚੋਣ ਨੂੰ ਭਾਵੇਂ ਜਿੱਦਾਂ ਕੋਈ ਮਰਜ਼ੀ ਥੱਲੇ ਬੈਠਾ ਰਵੇ, ਉੱਠਿਆ ਰਵੇ, ਇਹ ਨਹੀਂ ਵੀ ਮਾਰ ਕੇ ਛੱਡ ਦੇ ਅਗਲੇ ਨੂੰ।
ਹੂੰ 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 ਠੀਕ ਹੈ ਜੀ।
ਤੇ ਦੁੱਧ ਵੀ ਹਾਂ
ਤਰੇਹਠ ਹਜ਼ਾਰ ਦੋਸਤੋ ਡਿਮਾਂਡ, ਮੁੱਲ ਤਰੇਹਠ ਹਜ਼ਾਰ ਆ। ਬਾਕੀ ਕੋਈ ਵੀਰ ਆਣ ਕੇ ਆਪਣੀ ਚੋ ਕੇ ਤਸੱਲੀ ਕਰ ਲੇ। ਠੀਕ ਹੈ ਜੀ, ਵੀਹ ਕਿਲੋ ਦੁੱਧ, ਬਾਕੀ ਉਹ ਹਿਸਾਬ ਨਾਲ ਤੁਸੀਂ ਬਾਜ਼ਾਰ ਆਪਦਾ ਵੇਖ ਲਿਓ, ਜਿੱਥੇ ਵੀ ਤੁਹਾਨੂੰ ਪੁੱਗਦਾ ਸੌਦਾ ਤੁਸੀਂ ਵੀ ਲਾ ਸਕਦੇ ਜੇ।
ਤਸੱਲੀ ਕਰ ਲਈ। ਹਾਂ
ਠੀਕ ਹੈ ਜੀ। ਮੰਗਣ ਨੂੰ ਤਰੇਹਠ ਹਜ਼ਾਰ ਮੰਗਿਆ, ਵੀ ਲੈਣ ਦੇਣ ਜਿਹੜਾ ਤਰੇਹਠ ਹਜ਼ਾਰ ਆ।
ਕੋਈ ਨਹੀਂ, ਮਾਣ ਤਾਣ ਕਰ ਲਾਂਗੇ ਭੈਣ ਭਰਾ ਦਾ ਜੇ ਕੋਈ ਆ, ਜਿਹੋ ਜਿਹਾ ਕੋਈ ਵੀਰ ਭਰਾ ਆਊਗਾ ਕੀ ਪਤਾ ਇਹ 'ਚ ਬੰਦੇ ਆਪਣੀ ਇਸ ਹਿਸਾਬ ਨਾਲ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਤੇ ਦੁੱਧ ਵੀ ਹਾਂਜੀ
ਅੱਗੇ ਆ ਗਈ ਭਾਊ ਜੀ ਆਪਣੇ ਕੋਲ ਸੈਕਿੰਡ ਨੰਬਰ ਤੇ, ਦੂਜੇ ਨੰਬਰ ਤੇ ਆ ਬੈਠ ਦੀ ਕੀ ਡਿਟੇਲ ਆ?
ਹਾਂ।
ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨ ਹੋ ਗਏ ਨੇ ਸੂਈ ਨੂੰ?
ਇਹ ਭਾਜੀ ਤੀਜੇ ਸੂਏ ਸੂਈ ਜੇ ਦੁੱਧ ਇਹਦੇ ਥੱਲੇ ਇੱਕੀ ਬਾਈ ਕਿਲੋ ਦੁੱਧ ਆ ਇਹਦੇ ਥੱਲੇ ਜੇ, ਜੇ ਤੋਲ ਕੇ ਕੰਡੇ ਤੇ ਅਸੀਂ ਰੋਜ਼ ਇਹਨਾਂ ਨੂੰ ਚੈੱਕ ਕਰਦੇ ਗਾਂ ਨੂੰ ਕਿੰਨਾ ਕਿਹਦੇ ਥੱਲੇ ਕਿੰਨਾ।
ਆ ਅੱਛਾ ਜੀ,
ਤੇ ਵੱਛੀ ਇਹਦੀ ਗਈ ਮਰ ਸਾਡੇ ਕੋਲ।
ਠੀਕ ਠੀਕ ਹੈ ਜੀ।
ਉਦੋਂ ਹੀ ਇਹਦੀ ਜਿਹੜੀ ਸੀ ਨਾ ਵੱਛੀ ਮਸੂ ਕੇ ਨਾ ਇੱਕ ਅੱਧੇ ਦਿਨ 'ਚ ਹੀ ਉਹ ਕੁੜੀ ਪਤਾ ਨਹੀਂ ਕੀ ਉਹਨੂੰ ਹੋਇਆ ਤੇ ਉਹ ਗਈ ਮਰ। ਵੱਛੀ ਬਹੁਤ ਵਧੀਆ ਸੀ ਟੀਕੇ ਦੀ।
ਅੱਛਾ ਅੱਛਾ ਜੀ।
ਤੇ ਆਂਦੀ ਨਹੀਂ ਇਹ ਕਰਮਾਂ ਵਾਲੀ, ਜਿੱਦਾਂ ਕੋਈ ਮਰਜ਼ੀ ਇਹਨੂੰ ਚੋਈ ਜਾਵੇ।
ਅੱਛਾ, ਸੂਈ ਨੂੰ ਅੱਜ ਕਿੰਨਾ ਕੁ ਟਾਈਮ ਹੋ ਗਿਆ?
ਇਹਨੂੰ ਮਹੀਨਿਓਂ ਦੋ ਚਾਰ ਦਿਨ ਘੱਟ ਹੋਣਗੇ।
ਅੱਛਾ ਜੀ, ਦੁੱਧ ਵੀਹ ਇੱਕੀ ਕਿਲੋ।
ਹਾਂ, ਆਹ ਤੁਹਾਨੂੰ ਦੱਸਿਆ ਵੀ ਕੀ ਤੋਂ ਬਾਹਰ ਦੁੱਧ ਹੋਊ, ਤੁਸੀਂ ਇਹਦਾ ਵੀ ਵੀਹ ਲਾਓ ਤੁਸੀਂ, ਹੈ ਕਿ ਨਹੀਂ?
ਠੀਕ ਹੈ ਜੀ।
ਇੱਕ ਜਿਹੜਾ
ਲਓ ਵੀ ਭਰਾਵੋ, ਵੀਹ ਮੰਨ ਕੇ ਸੌਦਾ ਕਰ ਲਿਓ ਤੁਸੀਂ। ਵੀਹ ਕਿਲੋ ਦੁੱਧ ਜਿਹੜਾ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ
ਬਾਕੀ ਆਹ ਥਣ ਵੇਖੋ, ਸਪੇਸ ਆਪਸੀ।
ਹਾਂ, ਜਿੱਦਾਂ ਕੋਈ ਮਰਜ਼ੀ ਚੋਲੇ ਬਹਿਲੇ, ਮਸ਼ੀਨ ਤੇ ਚੋਲੇ, ਹੱਥ ਨਾਲ ਚੋਲੇ, ਕਰਮਾਂ ਵਾਲੀ ਚਾਰੂ ਆ ਕਰ ਬਈ ਇਹੋ ਜਿਹੀ।
ਠੀਕ ਹੈ ਜੀ, ਠੀਕ ਹੈ। ਸੂਆ ਕਿੰਨਾ ਸੂਈ ਹੈ ਜੀ? ਕਿੰਨਵਾਂ ਸੂਆ?
ਤੇ ਤੀਜਾ ਸੂਆ ਸੂਈ ਐਤਕਾ।
ਤੀਜਾ ਸੀ ਸੂਆ।
ਹਾਂਜੀ
ਲਿਆਓ ਵੀਰ ਖੋਲ ਦਈਏ। ਤੀਜਾ ਸੂਆ ਦੋਸਤੋ, ਇਹ ਅੱਗੇ ਦੂਜੇ ਨੰਬਰ ਤੇ ਵੈੜ ਤੁਹਾਨੂੰ ਦਿਖਾ ਰਹੇ ਆ। ਠੀਕ ਹੈ ਜੀ, ਡੱਬੀ ਆ, ਡੱਬੀ ਵੈੜ ਆ।
ਹਾਂਜੀ, ਵੱਛੀ ਇਹਦੀ ਵਿਚਾਰੀ।
ਕੱਦ ਕਾਠ ਪੂਰਾ ਵੱਡਾ, ਫੁੱਲ ਵੱਡੀ ਹਾਈਟ ਦੇ ਵਿੱਚ ਆ।
ਹਾਂ
ਵੱਛੀ ਮਰ ਗਈ ਸੀ ਕਿਤੇ ਜਦੋਂ ਬਿਲਕੁਲ ਤਾਜ਼ੀ ਸੂਈ ਆ। ਬਾਕੀ ਪਿੱਛੇ ਜੇ ਸਿਆਲੀ ਦਿਹਾੜੀਆਂ ਸੀ, ਕਿਤੇ ਨਾ ਕਿਤੇ ਕੋਈ ਠੰਡ ਦਾ ਵੀ ਕਾਰਨ ਹੋ ਸਕਦਾ।
ਹੂੰ ਆ ਇਹ ਠੰਡ ਹੀ ਲੱਗੀ ਇਹਨੂੰ ਰਸ ਇੱਧਰ ਦੀ ਐ।
ਹਾਂ ਹਾਂ, ਠੀਕ ਹੈ।
ਬਾਕੀ ਚਾਰੂ ਸੰਧੂ ਸਾਹਿਬ ਹੈ ਨਾ, ਕਰਮਾਂ ਵਾਲੀਆਂ ਦੋਵੇਂ ਬੜੀਆਂ ਚਾਰੂ।
ਹਾਂਜੀ ਹਾਂਜੀ।
ਪੱਠਿਆਂ ਨੂੰ ਨਾ ਪੱਠੇ ਮਤਲਬ ਜਿਹੜੇ ਹੌਲੀ ਖੜੀ ਦੀ ਪਾਣੀ ਤੇ ਛੱਡ ਦੇਗਾ।
ਲਓ ਜੀ, ਆ ਲਓ ਜੀ। ਠੀਕ ਹੈ, ਠੀਕ ਹੈ ਜੀ। ਕੱਦ ਕਾਠ ਪੂਰਾ ਵੱਡਾ, ਉੱਚੇ ਕੱਦ ਕਾਠ ਦੇ ਵਿੱਚ ਆ। ਆ ਲਓ, ਠੀਕ ਆ। ਸੋ ਹਾਈਟ ਕਾ ਤਾਂ ਦੋਸਤੋ ਪੂਰਾ ਵੱਡਾ, ਇਹ ਆਈਡੀਆ ਮੰਨ ਕੇ ਤੁਸੀਂ ਸੌਦਾ ਕਰ ਲਿਓ, ਵੱਡੇ ਕੱਦ ਕਾਠ ਦੇ ਵਿੱਚ ਆ। ਤੇ ਭਾਊ ਜੀ ਹੁਣ ਵੀਹ ਕਿਲੋ ਦੁੱਧ ਆ ਤੇ ਕਿੰਨਾ ਕੁ ਮੁੱਲ ਕਰਦੇ ਆ ਇਸ ਬੈਡ ਦਾ ਆਪਾਂ?
ਇਹਦਾ ਸੰਧੂ ਸਾਹਿਬ ਮੁੱਲ ਨੂੰ ਜਿੰਨਾ ਇਹ ਵਹਿੜ ਦਿਆਂਗੇ ਦੋ ਘੱਟ ਸੱਤਰ ਹਜ਼ਾਰ ਦੀ, ਮੁੱਲ ਬਹੱਤਰ ਹਜ਼ਾਰ ਤੇ ਦੋ ਘੱਟ ਸੱਤਰ ਦੀ ਵਹਿੜ ਦਿਆਂਗੇ।
ਓਕੇ,
ਉਹ ਵੀ ਹੁਣ ਤੁਹਾਨੂੰ ਪਤਾ ਵੀ ਬੱਚੇ ਦਾ ਵੱਟਾ ਦੇ ਨਾਲ ਲੱਗਦਾ ਹੀ ਲੱਗਦਾ ਹੈ ਕਿ ਨਹੀਂ?
ਹਾਂਜੀ। ਹੂੰ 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 ਠੀਕ ਹੈ ਜੀ, ਠੀਕ ਹੈ।
ਹਾਂ, ਮੁੱਲ ਤੇ ਇਹਨਾਂ ਦੇ ਤੋਂ ਘੱਟ ਨਹੀਂ ਆਪਾਂ, ਚਲੋ ਜਿਹੜਾ ਆ ਮੁੱਲ ਨੂੰ ਕੋਈ ਭਾਵੇਂ ਐਵੇਂ ਜ਼ਿਆਦਾ ਗਲਤ ਬਰਨ ਫਾਇਦਾ ਨਹੀਂ ਕੋਈ ਉਹਦਾ, ਤੇ
ਵੀ ਸੱਤਰ ਹਜ਼ਾਰ ਤੋਂ ਘੱਟ ਨਹੀਂ ਹੈ। ਠੀਕ ਹੈ ਜੀ। ਲਓ ਦੋਸਤੋ, ਸੱਤਰ ਹਜ਼ਾਰ ਜਿਹੜਾ ਲਾਸਟ ਲੈਣ ਦੇਣ ਉਹ ਸੱਤਰ ਹਜ਼ਾਰ ਆ। ਡਿਮਾਂਡ ਚਾਹੇ ਬਹੱਤਰ ਆ, ਚਾਹੇ ਕੁਝ ਵੀ, ਸੱਤਰ ਹਜ਼ਾਰ ਦੇ ਵਿੱਚੋਂ ਥੋੜ੍ਹਾ ਬਹੁਤਾ ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ।
ਆਪ ਕੁਛ ਵੀ ਹੋ ਜਾਊਗਾ।
ਠੀਕ ਆ। ਇਸ ਤੋਂ ਬਾਅਦ ਤੀਜੇ ਨੰਬਰ ਤੇ ਆ ਗਈ ਆਪਣੇ ਕੋਲ ਜਿਹੜੀ।
ਹਾਂਜੀ, ਇਹਦਾ ਬੱਚਾ ਜੇ ਸੰਧੂ ਸਾਹਿਬ, ਇਹਨੂੰ ਅੱਠ ਕੁ ਦਿਨ ਹੋ ਗਏ ਜੇ ਸੱਤ ਸੂਈ ਨੂੰ, ਵੱਛਾ ਇਹਦੇ ਮਗਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਤੇ
ਲਓ ਦੋਸਤੋ, ਮਗਰ ਬੱਚਾ, ਅੱਠਾਂ ਸੱਤਾਂ ਕੁ ਦਿਨਾਂ ਦੀ ਸੂਈ।
ਹਾਂ, ਅੱਠਾਂ ਦਿਨਾਂ ਦੀ ਸੂਈ ਆ।
ਠੀਕ ਹੈ ਜੀ। ਹੁਣ ਇਹਦੇ ਥੱਲੇ ਦੁੱਧ ਕੀ ਚੱਲ ਰਿਹਾ ਜੀ?
ਇਹਦੇ ਥੱਲੇ ਸੰਧੂ ਸਾਹਿਬ ਇਸ ਟਾਈਮ ਦਾ ਮੌਕੇ ਤੇ ਦੁੱਧ ਆ ਨਾ ਸੋਲਾਂ ਕਿਲੋਆਂ ਤੋਂ ਤਾਂ ਵਾ, ਸਤਾਰਾਂ ਦੇ ਲਾਗੇ ਦੁੱਧ ਆ ਇਹਦੇ ਥੱਲੇ ਜਿਹੜਾ ਸਹੀ ਹੈ।
ਹਾਂਜੀ, ਠੀਕ ਹੈ ਜੀ,
ਅਸੀਂ ਸਵੇਰੇ ਚੈੱਕ ਕੀਤੀਆਂ, ਕੰਡਾ ਉਹ ਪਿਆ ਬਾਹਰ
ਠੀਕ ਹੈ ਜੀ। ਬਸ ਸਤਾਰਾਂ ਕਿਲੋ ਪੂਰਾ ਨੈਟ।
ਪੂਰਾ, ਮਤਲਬ ਗਿਣ ਲਓ ਵੀ ਅਠਾਰਾਂ ਨਹੀਂ ਗਾ, ਸਤਾਰਾਂ ਕਿਲੋ ਦੁੱਧ ਆ ਜਿਹੜਾ ਜੋ ਉਹ ਸਵੇਰੇ ਅਸੀਂ ਪਹਿਲੋਂ ਰਾਤ ਚੈੱਕ ਕੀਤੀਆਂ, ਫਿਰ ਸਵੇਰੇ।
ਹੂੰ ਹੂੰ ਠੀਕ ਹੈ, ਠੀਕ ਹੈ। ਇਹ ਸੂਆ ਕਿੰਨਵਾਂ, ਤੀਜਾ ਹੋਊਗੀ?
ਇਹ ਤੀਜਾ।
ਠੀਕ ਹੈ ਜੀ। ਬਾਕੀ ਚੋਣ ਚਾਣ ਅਗਲੇ ਪਿਛਲੇ ਥਣਾਂ ਦੀ ਓਕੇ ਆ ਜੀ ਪੂਰੀ?
ਹਾਂਜੀ, ਮੈਂ ਨਾ ਮੋਗਾ ਆ ਗਏ।
ਠੀਕ ਆ। ਲਓ ਦੋਸਤੋ, ਚੋਣ ਇੱਕ ਨੰਬਰ ਆ, ਸੋਲਾਂ ਸਤਾਰਾਂ ਸਤਾਰਾਂ ਕਿਲੋ ਤੇ ਹੁਣ ਚੱਲਣ ਡਈ ਆ। ਅੱਠ ਸੱਤਾਂ ਕੁ ਦਿਨਾਂ ਦੀ ਸੂਈ ਆ, ਮਗਰ ਵੱਛਾ ਮੇਲ ਕਾਫ। ਠੀਕ ਆ ਜੀ, ਵੱਛੇ ਨੂੰ ਜਨਮ ਦਿੱਤਾ। ਬਾਕੀ ਥਣ ਥੁਣ ਕਿਸੇ ਵੈੜ ਦਾ ਕੋਈ ਛੋਟਾ ਹੋਇਆ ਤਾਂ ਤੁਹਾਨੂੰ ਦੱਸਾਂਗੇ, ਨਹੀਂ ਤੇ ਹੱਥੀ ਚਵਾਈ ਵਾਲੇ ਥਣ ਆ ਸਾਰੇ।
ਨਹੀਂ, ਉਹ ਪਹਿਲੋਂ ਆਪਾਂ ਦੱਸਾਂਗੇ ਜੇ ਕੋਈ ਭਾਈ ਗੱਲ ਮੁੜ ਕੇ ਖੁੱਲਦੀ ਜਾਂਦੀ
ਠੀਕ ਆ, ਠੀਕ ਆ। ਬਾਕੀ ਚੋਣ ਚਾਣ ਵੀ ਪੂਰੀ ਇੱਕ ਨੰਬਰ ਆ, ਪੂਰੀਆਂ ਸਾਫ ਸੁਥਰੀਆਂ ਨੇ ਚੋਣ ਚਾਣ। ਤੇ ਹਾਂਜੀ, ਖੋਲ ਕੇ ਤੋਰ ਦਈਏ ਜੀ। ਕੱਦ ਇਸ ਵੈੜ ਦਾ ਵੀ ਪੂਰਾ ਕ੍ਰੋਸ ਅੰਗ ਦੇ ਵਿੱਚ ਆ, ਜਿੱਦਾਂ ਆਪਾਂ ਦੇਖਦੇ ਹਾਂ ਦੋਸਤੋ ਅੱਗੇ ਗਰਮੀ ਦੇ ਸੀਜ਼ਨ ਨੂੰ ਵੇਖਦੇ ਹੋਏ, ਗਰਮੀ ਦੀ ਰੁੱਤ ਵੇਖਦੇ ਹੋਏ।
ਛੇਤੀ ਲੈ ਜਾ। ਦੁੱਧ ਕਰਮਾਂ ਵਾਲੀ ਚੜ੍ਹਦੀ ਜਾਂਦੀ ਆ, ਦੁੱਧ ਜ਼ਿਆਦਾ ਹੀ ਵੱਧ ਜਾਂਦਾ ਲਾਰਾ
ਲਓ ਆ ਲਓ ਜੀ। ਸੋ ਥਣ ਥੁਣ ਵੀ ਬਹੁਤ ਸੋਹਣੇ ਆ, ਨਖੇੜ ਕਾਫੀ ਸੋਹਣਾ ਆਪਸੀ। ਤੇ ਬਾਕੀ ਦੁੱਧ ਵੀ ਜਿਹੜਾ ਦੋਸਤੋ ਕੋਈ ਸੋਲਾਂ ਸਤਾਰਾਂ ਸਤਾਰਾਂ ਕਿਲੋ ਹੁਣ ਨੈਟ ਜਿਹੜਾ ਤੋਲਮਾ ਦੁੱਧ ਕੰਡੇ ਵਾਲਾ ਉਹ ਦੱਸਿਆ ਤੁਹਾਨੂੰ। ਬਾਕੀ ਅੱਗੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ। ਤਾਜ਼ੀ ਸੂਈ ਆ, ਅੱਠਾਂ ਸੱਤਾਂ ਕੁ ਦਿਨਾਂ ਦੇ ਵਿੱਚ ਵਿੱਚ ਆ, ਕੋਈ ਹਫ਼ਤੇ ਦੇ ਨੇੜੇ ਤੇੜੇ। ਕੋਈ ਦੁੱਧ ਦੋਸਤੋ ਸੇਵਾ ਦਾ ਚੰਗੀ ਸੇਵਾ ਕਰ ਲਾਂਗੇ ਤੇ ਦੁੱਧ ਹੋਰ ਵਧਾ ਲਾਂਗੇ ਆਪਾਂ।
ਤੋਰਦੇ ਗਾਂ।
ਠੀਕ ਆ। ਬਾਕੀ ਪਸ਼ੂ ਤੁਹਾਨੂੰ ਪਹਿਲਾਂ ਮੈਂ ਨੋਟ ਕਰਾਤਾ ਸੀਗਾ ਦੋਸਤੋ ਵੀ ਸੱਤ ਪਸ਼ੂ ਵਿਕਾਊ ਆ। ਜਿਹੜਾ ਵੀ ਜਿਹੜੇ ਵੀ ਕਿਸ ਖਰੀਦਦਾਰ ਵੀਰ ਦੇ ਪਸੰਦ ਆਊਗਾ, ਤੁਸੀਂ ਉਹਦੀ ਨਰਕ ਪਰਖਾ ਤਸੱਲੀ ਉਹ ਘਰ ਆਣ ਕੇ ਕਰ ਲਿਓ। ਠੀਕ ਆ, ਚੋ ਕੇ ਪਸਮਾ ਕੇ ਤਸੱਲੀ ਕਰ ਲਿਓ ਜਿੱਦਾਂ ਵੀ ਹੈ। ਠੀਕ ਆ। ਬਾਕੀ ਥਣ ਥੁਣ ਕੁਆਲਿਟੀ ਵਾਲਾ ਪੂਰਾ, ਕੋਈ ਵੀਰ ਇਹ ਨਾ ਸਮਝੇ ਵੀ ਕੋਈ ਛੋਟੇ ਥਣ ਆ, ਹੱਥੀ ਚਬਾਈ ਲਾ ਜਦੋਂ ਕਹਿ ਦਈਦਾ ਆਪਾਂ ਉਦੋਂ ਪਤਾ ਲੱਗ ਜਾਣਾ ਚਾਹੀਦਾ ਵੀ ਬਿਲਕੁਲ ਮੁੱਠੀ ਥਣ ਆ।
ਨਹੀਂ, ਬਹੁਤ ਸੋਹਣੀ ਚਵਾਈ ਹੈ, ਬਾਕੀ ਕੋਈ ਧਾਰ ਦਾ ਨਹੀਂ ਫਰਕ, ਸੋਹਣੀ ਧਾਰ ਆ।
ਠੀਕ ਆ, ਹਾਂ ਠੀਕ ਹੈ ਜੀ। ਤੇ ਇਹ ਮੁੱਲ ਕੀ ਕਰਦੇ ਆ ਇਹਦਾ ਜੀ?
ਸੰਧੂ ਸਾਹਿਬ ਮੁੱਲ ਤੇ ਤੁਹਾਨੂੰ ਜਿਹੜਾ ਪੈਂਹਠ ਹਜ਼ਾਰ ਰੁਪਇਆ ਦਾ ਮੁੱਲ ਜੀ, ਤੇ ਕੋਈ ਜਿਹੋ ਜਿਹਾ ਭੈਣ ਭਰਾ ਜੇ ਕੋਈ ਹਜ਼ਾਰ ਦੋ ਹਜ਼ਾਰ ਦਾ ਮਾਣ ਤਾਣ ਕਰ ਦਾਂਗੇ, ਬਹੁਤਾ ਮੈਂ ਰੱਖਣਾ ਹੀ ਉਹਨਾਂ ਕਿ ਕੰਮ ਆਪਾਂ ਦੇਣ ਲੈਣ ਵਾਲਾ ਹੀ ਕੰਮ ਆ।
ਹਾਂਜੀ, ਪੈਂਹਠ ਹਜ਼ਾਰ।
ਹਾਂ, ਕੋਈ ਹਜ਼ਾਰ ਦੋ ਹਜ਼ਾਰ ਵਿੱਚੋਂ ਮਾਣ ਤਾਣ ਕਰ ਦਾਂਗੇ ਭੈਣ ਭਰਾ ਦਾ।
ਠੀਕ ਹੈ ਜੀ।
ਸਤਾਰਾਂ ਕਿੱਲੋ ਦੁੱਧ ਕੰਡੇ ਤੇ ਸਵੇਰੇ ਅਸੀਂ ਚੈੱਕ ਕਰਕੇ ਫਿਰ ਤੁਹਾਨੂੰ ਜਿਹੜਾ ਮੈਂ ਨਾ ਰਾਹ ਦੇ ਮੁੰਡਿਆਂ ਨੂੰ ਆਖਿਆ, ਮੈਂ ਕਿਹਾ ਮੁੜ ਕੇ ਭਾਊ ਜਿਹੜਾ ਹੁੰਦਾ ਨਾ ਬੰਦਾ ਬੁਰਾ ਲੱਗਦਾ।
ਹੂੰ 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 ਹੂੰ।
ਗੱਲ ਅਸੀਂ ਆ ਗੁਰੂ ਘਰ ਜਾਣ ਵਾਲੇ ਬੰਦੇ ਆ ਸਾਰੇ। ਉਹ ਪਹਿਲੀ ਦੀ ਗੱਲ ਉਹੀ ਸਾਨੂੰ ਮਹਾਰਾਜ ਕਿਰਪਾ ਨਾਲ ਦੁਨੀਆ ਬਹੁਤ ਜਾਣਦੀ ਹੈ, ਤੇ ਕਈਆਂ ਸੱਜਣਾ ਮਿੱਤਰਾਂ ਨੇ ਵੇਖਣੀ ਮੁੜ ਕੇ ਜੂ।
ਹਾਂਜੀ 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 ਹਾਂਜੀ। ਹਾਂ, ਨਹੀਂ ਨਹੀਂ ਜੀ, ਜੋ ਥੱਲੇ ਹਾਜ਼ਰ ਆ, ਜੋ ਚੋ ਲੈਣਾ ਆਪਾਂ ਉਹਦੀ ਗੱਲ ਕਰਦੇ ਹਾਂ ਨਾ।
ਹਾਂ ਹਾਂ, ਉਹ ਕੰਡਾ ਵਿੱਚ ਬਾਹਰ ਪਿਆ।
ਬਿਲਕੁਲ ਜੀ।
ਹਾਂਜੀ,
ਸੋ ਕੰਡਾ ਵੀ ਦੋਸਤੋ ਅਵੇਲੇਬਲ ਆ, ਕਿਸੇ ਵੀਰ ਦਾ ਕੋਈ ਇਹ ਨਾ ਹੋਵੇ ਸ਼ੱਕ। ਪਸ਼ੂ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ ਉਹਨੇ ਦੀ ਨਰਕ ਪ- ਪਰਖ ਤਸੱਲੀ ਉਹ ਕਰਨੀ ਤੁਹਾਡਾ ਫਰਜ਼ ਬਣਦਾ।
ਹਾਂ ਤਸੱਲੀ। ਚੱਲ ਪੁੱਤ, ਇਹ ਵੀ
ਇਸ ਤੋਂ ਬਾਅਦ ਆ ਆ ਗਈ ਭਾਊ ਜੀ ਆਪਣੇ ਕੋਲ ਜਿਹੜੀ ਚੌਥੇ ਨੰਬਰ ਤੇ, ਇਹਦਾ ਸੂਆ ਤੇ ਇਹ ਅਹ, ਸੂਈ ਹੈ ਵੀ।
ਚੌਥਾ ਚੌਥਾ। ਹਾਂਜੀ, ਇਹ ਵੀ ਇਹਨੂੰ ਵੀ ਅੱਠ ਕੁ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ। ਅੱਠਾਂ ਕੁ ਦਿਨਾਂ ਦੀ ਦੋਸਤੋ ਸੂਈ ਆ।
ਚੱਲ ਪੁੱਤ।
ਅੱਗੇ ਵੇਰਵਾ ਪਾ ਦਿੰਦੇ ਆ। ਚਾ ਚੌਥੇ ਨੰਬਰ ਤੇ ਆਪਾਂ ਤੁਹਾਨੂੰ ਇਹ ਜਿਹੜੀ ਵੈੜ ਦਿਖਾ ਰਹੇ ਆ, ਅੱਠਾਂ ਕੁ ਦਿਨਾਂ ਦੀ ਸੂਈ ਹੈ। ਬੱਚਾ ਇਹਦੇ ਮਗਰ, ਇਹਦੇ ਮਗਰ ਬੱਚਾ।
ਵੱਛਾ ਜੀ। ਹਾਂਜੀ,
ਲਓ ਜੀ, ਬੱਚਾ ਇਹਦੇ ਮਗਰ ਆ।
ਹਾਂ
ਅੱਠਾਂ ਕੁ ਦਿਨਾਂ ਦੀ ਸੂਈ ਹੈ, ਸੂਆ ਦੂਜਾ ਹੈ ਜੀ। ਇਹ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਹੈ ਜੀ?
ਹਾਂਜੀ, ਦੂਜਾ। ਇਹਦੇ ਥੱਲੇ ਭਾਜੀ ਸੋਲਾਂ ਸਤਾਰਾਂ ਕਿਲੋ ਦੁੱਧ ਹੋਣਾ ਆ ਹੁਣ ਇੰਨਾ ਦੁੱਧ ਭਾਜੀ ਅਸੀਂ ਸਵੇਰੇ ਚੈੱਕ ਕੀਤੀਆਂ, ਤੁਹਾਨੂੰ ਦੱਸਿਆ ਹੋਵੇ ਕੰਡੇ ਤੇ ਸਭ।
ਚੱਲਣ ਦੀ। ਠੀਕ ਹੈ ਜੀ। ਲਓ ਦੋਸਤੋ, ਹੁਣ ਸੋਲਾਂ ਸਤਾਰਾਂ ਕਿਲੋ ਜਿਹੜਾ ਦੁੱਧ ਇਸ ਵੈੜ ਦੇ ਥੱਲੇ ਮੌਜੂਦ ਆ।
ਹਾਂ, ਤੇ ਹੈ ਮਤਲਬ ਜਿੱਦਾਂ ਮੋਘਾ ਹੀ ਹੈ ਗਾਵਾਂ ਜਿਹੜੀਆਂ ਨਾ, ਕੋਈ ਮਾੜੇ ਤੋਂ ਮਾੜਾ ਇਨਸਾਨ ਜਿਹੜਾ ਸਹਾਰੇ ਹੀ ਐਂ ਧਾਰ ਆ ਕਿਤੇ ਐ ਮਾਰਦੀ ਚਾਹੁੰਦੀ।
ਠੀਕ ਹੈ ਜੀ, ਬਿਲਕੁਲ
ਦੋ ਦਿਨ ਇੱਕ ਹੋਰ ਲੱਗ ਗਿਆ ਤੇ ਚੱਲ ਜਾਣਾ ਨੇ ਕਰਮ ਵਾਲੀ ਨੇ ਉੱਥੇ ਹੀ।
ਬਿਲਕੁਲ ਜੀ, ਬਿਲਕੁਲ
ਪਰ ਅਸੀਂ ਮੌਜੂਦਾ ਗੱਲ ਦੱਸਦੇ ਹਾਂ ਵੀ ਜੋ ਹੈਗਾ ਇਸ ਟਾਈਮ ਹੈ ਕਿ ਨਹੀਂ ਐਵੇਂ।
ਆ ਬਿਲਕੁਲ ਜੀ, ਜਿਹੜਾ ਆਪਾਂ ਹੁਣ ਚਵਾ ਕੇ ਕਿਸੇ ਭੈਣ ਭਰਾ ਨੂੰ ਵਿਖਾਉਣਾ ਤੋਰਨਾ।
ਹਾਂ ਹਾਂਜੀ ਹਾਂਜੀ, ਲੈ ਓਏ।
ਤੇ ਲਓ ਦੋਸਤੋ, ਪ੍ਰਿੰਟ ਬਿਲਕੁਲ ਡੱਬੀ ਵੈੜ ਆ ਤੇ ਦੂਜਾ ਸੂਆ ਸੂਈ ਆ, ਬੱਚਾ ਮਗਰ, ਅੱਠਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ
ਬਾਕੀ ਦੁੱਧੋਂ ਚੱਲ ਜੂਗੀ, ਕਰਮ ਵਾਲੀ ਚੜ ਜੂਗੀ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਜਿਵੇਂ ਕੋਈ ਚੰਗੀ ਖਰੀਦਦਾਰ ਵੀਰ ਸੇਵਾ ਕਰੂਗਾ।
ਹਾਂਜੀ, ਸਹਿਜ ਨਾਲ ਤੋਰ ਦੇ। ਹਾਂ, ਬੜਾ ਦੁੱਧ ਹੀ ਸੰਧੂ ਸਾਹਿਬ ਕਰਦੀ ਆਉਂਦੀ ਆ। ਇਹ ਇੱਦੇ ਕਰ ਨੂੰ ਕੁੜੀਆ ਇੰਨਾ ਦੁੱਧ ਮੰਨਦਾ ਨਹੀਂ ਕੋਈ ਛੇਤੀ।
ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਚੜ੍ਹ ਜੂ ਕਰਮਾਂ ਵਾਲੀ। ਖਲੋ ਜਾ
ਹਾਂਜੀ
ਖਲੋ ਜਾ, ਚੱਲ। ਉਹ ਵਾਹਿਗੁਰੂ ਗੁਰੂ ਰਾਮਦਾਸ।
ਠੀਕ ਹੈ ਜੀ। ਤੇ ਇਹਦੀ ਮੰਗ ਕੀ ਕੀਤੀ ਹੈ ਫਿਰ ਜੀ, ਕੀ ਲੈਣ ਦੇਣ?
ਇਹਦੀ ਇਹਦੀ ਵੀ ਤਰੇਹਠ ਹਜ਼ਾਰ ਰੁਪਈਆ ਮੁੱਲ ਜੇ ਤੇ ਸੱਠ ਹਜ਼ਾਰ ਦੀ ਗਾਂ ਦੇਵਾਂਗੇ ਵਾਹਿਗੁਰੂ।
ਅੱਛਾ ਜੀ, ਅੱਛਾ ਜੀ, ਸੱਠ ਹਜ਼ਾਰ ਦੀ।
ਦੁੱਧ ਜਿੰਨਾ ਤੁਹਾਨੂੰ ਦੱਸਿਆ, ਦੋ ਦਿਨ ਦਿਹਾੜੀ ਕੋਈ ਵੀਰ ਭਰਾ ਨਾ ਆਇਆ ਤੇ ਦੁੱਧ ਇਹਨੂੰ ਲੈ ਉੱਥੇ ਹੀ ਜਾਊਗੀ ਵੀਹ ਕਿਲੋ ਦੀ।
ਠੀਕ ਹੈ ਜੀ,
ਚੋ ਕੇ ਦੇਣਾ ਯਾਰ, ਕੰਡਾ ਕੋਲ ਆਪਾਂ ਕੋਈ ਉਹ ਗਪੈਰੇ ਥੋੜੇ ਛੱਡਣ ਦੇ ਐ ਕਿ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਚਲੋ ਉਹਦੇ ਵਿੱਚ ਤਾਂ ਕਾਹਦਾ ਝੂਠ ਹੈ ਜੀ, ਜਿਹੜੀ ਚੀਜ਼ ਆਪਾਂ ਚਵਾਈ ਦੇਣਾ ਪਸ਼ੂ ਦਾ ਦੁੱਧ।
ਹਾਂ ਹਾਂ, ਉਹਨੇ ਹਾਂ
ਤੇ ਬਾਕੀ ਅੱਛਾ, ਅੱਗੇ ਆ ਜਾਈਏ ਵੀਰ ਜੀ ਆਪਾਂ, ਜਿਹੜੀ ਆ ਆ ਗਈ ਆਪਣੇ ਕੋਲ ਜਰਸੀ
ਹਾਂਜੀ ਭਾਜੀ ਭਾਜੀ ਇਹਦੇ ਥੱਲੇ ਦੁੱਧ ਜੇ ਬਾਰਾਂ ਕਿਲੋ, ਇਹਦਾ ਬੱਚਾ ਨਹੀਂ ਜੇ ਹੈਗਾ ਵਾਹਿਗੁਰੂ।
ਬਾਰਾਂ ਕਿਲੋ। ਠੀਕ ਹੈ ਜੀ।
ਤੇ ਡੇਢ ਕੁ ਮਹੀਨੇ ਦੀ ਇਹ ਪੌਣਿਆਂ ਤੋਂ ਦੀ ਚੈੱਕ ਪਾਸ ਜੀ, ਡਾਕਟਰ ਤੋਂ ਕੱਲ੍ਹ ਵੀ ਚੈੱਕ ਕੀਤੀ ਜੇ ਢੋਟੀਆਂ ਵਾਲੇ ਨੇ।
ਅੱਛਾ ਜੀ, ਅੱਛਾ ਜੀ,
ਇਹ ਗਰੰਟੀ ਨਾਲ ਸੂਣ ਵਾਲੀ ਜੇ ਕੋਈ ਭਰਾ ਆਪਣਾ ਜਿਹੜਾ ਆਪਣੀ ਤਸੱਲੀ ਕਰ ਲੇ ਜਾਂ ਇੱਥੇ ਕਰ ਲੇ। ਦੁੱਧ ਦੇ ਥੱਲੇ ਛੇ ਲੀਟਰ ਇੱਕ ਟਾਈਮ ਦਾ ਜੇ, ਇਹਦਾ ਵੀ ਤੋਲ ਕੇ ਕੰਡੇ ਦੀ, ਦੋਵਾਂ ਟਾਈਮਾਂ ਦਾ ਮੱਝਾਂ ਵਰਗਾ ਦੁੱਧ ਇਹਦਾ।
ਬਾਰਾਂ ਕਿਲੋ ਆ ਦੋਵੇਂ ਡੰਗਾਂ ਦਾ। ਠੀਕ ਹੈ ਜੀ।
ਤੇ
ਲਓ ਵੀ ਬਾਰਾਂ ਕਿਲੋ ਦੁੱਧ ਆ ਦੋਸਤੋ। ਅੱਗੇ ਚੈੱਕ ਪਾਸ ਵੀ ਹੋ ਗਈ ਆ, ਕੋਈ ਡੇਢ ਦੋ ਕੁ ਮਹੀਨੇ ਦੀ ਚੈੱਕ ਪਾਸ ਕਿ ਢਾਈਆਂ ਕੁ ਦੀ ਹੈ ਜੀ?
ਹਾਂਜੀ, ਨਹੀਂ ਢਾਈਆਂ ਦੀ ਨਹੀਂ ਜੀ ਵਾਹਿਗੁਰੂ, ਇਹ ਇੰਨੀ ਕੁ ਪੌਣਿਆਂ ਕੁ ਦੋ ਮਹੀਨੇ ਪੌਣਿਆਂ ਕੁ ਦੋ ਮਹੀਨਿਆਂ ਦੇ ਦੋ ਦੇ ਅੰਦਰ ਆ ਤੇ ਉਹਨਾਂ ਹੈ ਵੀ ਸੂਣ ਵਾਲੀ ਆ।
ਅੱਛਾ ਜੀ, ਸਵਾ ਕੁ ਦੋ ਮਹੀਨਿਆਂ ਦੀ। ਅੱਛਾ ਜੀ,
ਟੀਕਾ ਕੱਲ੍ਹ ਠੰਡਾ ਲਾਤਾ ਇਹਨੂੰ ਲਿਆ ਕੇ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਕਰਮਾਂ ਵਾਲੀ ਠੰਡੀ ਧੀਰੀ, ਚੋਣ ਬਹੁਤ ਵਧੀਆ ਵਾ, ਚਵਾ ਚੂ ਤੇ ਦੁੱਧ ਬਾਰਾਂ ਕਿੱਲੋ ਜੇ ਤੋਲ ਕੇ। ਇਹ ਐਵੇਂ ਅਸੀਂ ਕਹ ਦਈਏ ਤੇਰਾਂ ਹੋਣੀ ਜੇ ਬਾਰਾਂ ਜੀ।
ਠੀਕ ਹੈ ਜੀ, ਬਾਰਾਂ।
ਹਾਂ, ਟਾਈਮੋ ਟਾਈਮ ਅਸੀਂ ਚੋਨੇ ਆ, ਛੇ ਛੇ ਲੀਟਰ ਦੁੱਧ ਕੱਢ ਦਿੰਦੀ ਜੀ।
ਠੀਕ ਹੈ ਜੀ। ਲਓ ਦੋਸਤੋ, ਗੱਬਣ ਵੀ ਆ ਤੇ ਤੋਕੜ ਵੀ, ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਕਿਉਂਕਿ ਦੁੱਧ ਵੀ ਬਾਰਾਂ ਕਿਲੋ ਆ ਤੇ ਕੋਈ ਸਵਾ ਕੁ ਦੋ ਮਹੀਨਿਆਂ ਦੀ ਅੱਗੇ ਚੈੱਕ ਪਾਸ ਆ, ਡਾਕਟਰ ਸਾਹਿਬ ਤੋਂ ਚੈੱਕ ਪਾਸ ਆ।
ਹਾਂਜੀ, ਹਾਂਜੀ।
ਜੇਕਰ ਕਿਸੇ ਵੀਰ ਨੇ ਤਸੱਲੀ ਕਰਨੀ ਆ ਤਾਂ ਡਾਕਟਰ ਸਾਹਿਬ ਤੋਂ ਤੁਸੀਂ ਵੀ ਪੁੱਛ ਸਕਦੇ ਜੇ ਸਾਹਮੋ ਸਾਹਮਣੇ, ਜਿਹੜਾ ਕੋਈ ਵੀਰ ਆ ਰਿਹਾ ਖਰੀਦਣ, ਤਾਂ ਜੋ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਸ਼ੱਕ ਨਾ ਰਵੇ।
ਨਹੀਂ, ਹਾਂਜੀ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਚੈੱਕ ਕਰਾ।
ਤੇ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਇੱਕ ਰੰਗ ਬਿਲਕੁਲ ਬਲੈਕ ਆ, ਬਰੀਡ ਵਾਈਜ਼ ਵੇਖੀਏ ਤੇ ਜਰਸੀ ਦਾ ਪੱਖ ਆ, ਜਰਸੀ ਦਾ ਵਧੇਰੇ ਪੱਖ ਆ ਵਹਿੜ ਦੇ ਵਿੱਚ।
ਹਾਂ। ਹਾਂਜੀ।
ਕੱਦ ਕਾਠ ਵੀ ਸੋਹਣਾ।
ਹਾਂ।
ਆਮ ਨਾਰਮਲ ਆਪਾਂ ਜਰਸੀ ਵਹਿੜਾਂ ਦੇਖਦੇ ਹਾਂ ਛੋਟੀਆਂ ਕੱਦ ਦੀਆਂ, ਪਰ ਇਹ ਵੱਡੇ ਕੱਦ ਦੇ ਵਿੱਚ ਆ, ਕਿਉਂਕਿ ਜਰਸੀ ਦਾ ਤੇ ਐਚ ਐਫ ਦਾ ਕ੍ਰੋਸ ਆ, ਠੀਕ ਆ।
ਵੱਡੀ। ਹਾਂਜੀ।
ਇੱਕ ਰੰਗ ਬਿਲਕੁਲ ਬਲੈਕ ਤੇ ਦੁੱਧ ਛੇ ਇੱਕ ਡੰਗ ਆ, ਛੇ ਇੱਕ ਟਾਈਮ ਆ, ਠੀਕ ਆ।
ਛੇ ਇੱਕ, ਛੇ ਇੱਕ, ਨਾ ਚ ਪਾਈਆ ਵਾਧਿਆ ਤੇ ਨਾ ਘਟਿਆ।
ਹਾਂ
ਆਪਾਂ ਕਿਉਂ ਗੱਲ ਉਨੀ ਮੁੜ ਕੇ ਨਾ।
ਠੀਕ ਆ ਜੀ, ਠੀਕ ਆ। ਹਾਂਜੀ ਹਾਂਜੀ।
ਨਹੀਂ।
ਬਾਕੀ ਦੋਸਤੋ ਹਵਾਨਾ ਲੇਵਾ ਹੁਣ ਸਮੇਂ ਦੇ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਹੁਣ ਕੋਈ ਡੇਢ ਦੋ ਡੇਢ ਦੋ ਕੁ ਵਜੇ ਦਾ ਸਮਾਂ ਹੈ। ਬਾਕੀ ਮਾਰਨਿੰਗ ਸਵੇਰ ਸੱਤ ਕੁ ਵਜੇ ਦੀ ਚੁਵਾਈ ਹੋਈ ਹੈ ਇਹਨਾਂ ਸਾਰੀਆਂ ਵਹਿੜਾਂ ਦੀ। ਬਾਕੀ ਟਾਈਮ ਤੋਂ ਟਾਈਮ ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰੇ, ਕੋਈ ਡਾਊਟ ਨਹੀਂਗਾ, ਕਿਉਂਕਿ ਪੈਸੇ ਖਰਚ ਕਰਨੇ ਅੱਗੇ ਕਿਸੇ ਵੀਰ ਨੇ। ਆਪਾਂ ਹਰ ਥਾਂ ਤੋਂ ਜਿੱਥੋਂ ਵੀਡੀਓ ਪਾਈ ਦੀ ਉੱਥੇ ਹਰ ਭੈਣ ਭਰਾਵਾਂ ਸੱਜਣਾਂ ਨੂੰ ਕਰੀਦਾ ਵੀ ਆਪਣੀ ਤਸੱਲੀ ਕਰੋ ਪਹਿਲਾਂ, ਠੀਕ ਆ।
ਲੋ ਜਾ ਡੱਕ।
ਬਾਕੀ ਪੈਸੇ ਲਾਉਣੇ ਆ ਤੇ ਬਾਕੀ ਚੈੱਕ ਦਾ ਵੀ ਤੁਹਾਨੂੰ ਸਮਾਂ ਦੱਸਤਾ ਤੇ ਦੁੱਧ ਵੀ ਤੁਹਾਨੂੰ ਦੱਸਤਾ। ਜਿਹੜੇ ਵੀਰ ਦੇ ਫਿੱਟ ਬੈਠੂਗੀ ਸੌਦਾ ਕਰ ਲਿਓ। ਬਾਕੀ ਗਰਮੀ ਗੁਰਮੀ ਨਾ ਮਨਾਉਣ ਵਾਲੀਆਂ ਬਰੀਡਾਂ, ਕਿਉਂਕਿ ਵਿੱਚ ਕਰੋਸਾਂਗਾ ਜ਼ਿਆਦੇ ਆ, ਠੀਕ ਆ।
ਇਹਦੇ ਸੰਧੂ ਸਾਹਿਬ, ਜਿੱਦਾਂ ਮੱਝ ਹੁਣ ਅੱਜ ਕੱਲ੍ਹ ਲੱਖ ਰੁਪਈਏ ਦੀ ਲਈਏ ਨਾ, ਤੁਹਾਨੂੰ ਪਤਾ ਹੀ ਹੈ, ਤੇ ਇੰਨਾ ਦੁੱਧ ਨਹੀਂ ਉਹਨੇ ਦੇਣਾ।
ਆਹ ਬਸ ਜੀ ਬਸ,
ਤੇ ਇਹ ਤੇ ਇੱਕ ਹਿਸਾਬ ਦੀ ਜਿਹੜੀ ਆ ਨਾ ਫਰਿੱਜ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ।
ਤੇ ਬਾਕੀ ਦੁੱਧ ਵੀ ਕਰਮਾਂ ਵਾਲੀ ਦਾ ਅਸੀਂ ਘਰ ਰੱਖਦੇ ਆ, ਮੱਖਣੀ ਸ਼ਖਣੀ ਵੀ ਕੱਢਦੀ ਆ।
ਨਹੀਂ ਜੀ ਚੰਗੇ ਦੁੱਧ ਆ ਜੀ, ਵਧੀਆ।
ਤੇ ਹਾਂਜੀ, ਸੰਘਣਾ ਦੁੱਧ ਆ, ਕੋਈ ਗੱਲ ਨਹੀਂ।
ਹਾਂ ਜਰਸੀ ਹੋ ਗਈ, ਸਾਹੀਵਾਲ ਹੋ ਗਈ, ਦੁੱਧ ਸੰਘਣੇ ਇਹਨਾਂ ਦੇ ਬੈੜਾਂ ਦੇ।
ਹਾਂਜੀ, ਸੰਘ ਸੰਘਣੇ ਦੁੱਧ ਆ।
ਤੇ ਇਹ ਆਪਾਂ ਕਿੱਥੋਂ ਕੁ ਦੀ ਅਹ, ਤੱਕ ਦੇ ਦਈਏ ਜੀ, ਮੁੱਲ ਕੀ ਕਰਦੇ ਆਂ ਦਾ, ਲੈਣ ਦੇਣ ਕੀ ਰਹੂਗਾ?
ਇਹਦਾ ਮੁੱਲ ਇੱਕੋ ਹੀ ਆ, ਚਾਲੀ ਹਜ਼ਾਰ ਰੁਪਈਆ।
ਚਾਲੀ, ਠੀਕ ਹੈ ਜੀ।
ਹਾਂ। ਹਾਂਜੀ।
ਲਓ ਦੋਸਤੋ ਚਾਲੀ ਹਜ਼ਾਰ ਰੁਪਈਆ ਮੁੱਲ ਤੇ ਥੋੜਾ ਬਹੁਤਾ ਤੁਹਾਨੂੰ ਪਤਾ ਇਹ ਵੀ ਬਾਕੀ ਜਿਹੜਾ ਕੋਈ ਵੀਰ ਆਉਂਦਾ ਮਾਨ ਤਾਨ ਕਰਨਾ ਪੈਂਦਾ ਕਿਸੇ ਦਾ ਘਰ ਆਇਆਂ ਦਾ, ਠੀਕ ਹੈ।
ਹਾਂਜੀ। ਹਾਂ, ਚਲੋ ਉਹ ਤੇ ਫਿਰ ਕੋਈ ਭੈਣ ਭਰਾ ਨੇ ਕੋਈ ਸਹੁੰ ਤੇ ਖਾਧੀ ਨੀ ਗੀ, ਤੇ ਏਡੀ ਨਹੀਂ ਉਹਦੇ ਚਾ।
ਆ ਠੀਕ ਹੈ ਜੀ, ਠੀਕ ਹੈ, ਬਹੁਤ ਵਧੀਆ।
ਹਾਂਜੀ।
ਆ ਜਾਓ ਅਗਲੇ ਪਾਸੇ ਭਾਊ ਜੀ, ਆਪਣੇ ਕੋਲ ਦੋ ਆ ਗਈਆਂ ਵਹਿੜਾਂ, ਇੱਕ ਤਾਂ ਬਿਲਕੁਲ ਸੂਈ ਹੈ ਜਿਹੜੀ।
ਹਾਂਜੀ। ਇਹ ਇਹ ਬਾਬਾ ਜੀ ਅੱਜ ਨਾ ਤੜਕੇ ਸੂਈ ਆ, ਵੱਛੀ ਇਹਨੇ ਦਿੱਤੀ ਜੇ ਟੀਕੇ ਦੀ ਬਹੁਤ ਵਧੀਆ।
ਠੀਕ ਹੈ ਜੀ। ਲਓ ਜੀ,
ਤੇ ਉੱਠ ਪੁੱਤ ਓਏ, ਆਹ ਵੇਖੋ ਕੰਨ ਕੁੰਨ ਵੱਛੀ ਦੇ।
ਅੱਜ ਮਾਰਨਿੰਗ ਸੂਈ ਹੈ ਜੀ।
ਹਾਂ, ਅੱਜ ਸਵਖਤੇ ਸੂਈ ਆ।
ਠੀਕ ਹੈ ਜੀ,
ਤੇ ਇਹਦਾ ਅਸੀਂ ਚੁਆ ਚੂ ਬਹੁਤ ਵਧੀਆ ਹੱਥ ਨਾਲ ਚੋਈ ਆ।
ਠੀਕ ਹੈ ਜੀ।
ਤੇ ਵੱਛੀ ਨੂੰ ਰਜਾ ਕੇ ਖੁੱਲਾ ਤੇ ਤਿੰਨ ਕੁ ਕਿਲੋ ਦੁੱਧ ਚੋਇਆ ਜੇ।
ਹਾਂਜੀ
ਗਾੜੀ ਹੁਣ ਉਨੀ ਜੇ ਪਤਾ ਆਪਾਂ ਕੋਈ ਇਹਦਾ ਟਾਈਮ ਨਹੀਂ ਚੋਇਆ, ਵੇਖੋ ਹੈ ਕਿ ਨਹੀਂ ਵੀ ਦਸ ਕਿਲੋ।
ਆ ਬਿਲਕੁਲ ਜੀ ਬਿਲਕੁਲ। ਚਲੋ ਆ ਬੌਲੇ ਤੇ ਆ ਜੀ, ਅਜੇ ਪਹਿਲੀ ਚਵਾਈ ਹੋਈ ਹੋਣੀ ਇਹਦੀ ਮਾਰਨਿੰਗ ਸੁਬਾਹ।
ਹਾਂਜੀ, ਉਹੀ ਨਾ ਤੁਹਾਨੂੰ ਦੱਸਿਆ ਵੀ ਸਵੇਰੇ ਤੇ।
ਆ ਗਿੱਲਾ ਨਾੜੂ ਦੋਸਤੋ ਬੱਚੇ ਦੇ ਨਾਲ ਆ, ਬਲੈਕ ਰੰਗ ਤੁਸੀਂ ਵੇਖ ਸਕਦੇ, ਮਗਰ ਬੱਚੀ ਬਹੁਤ ਸੋਹਣੀ ਆ।
ਹਾਂ ਵੀ ਹਾਂਜੀ ਹਾਂਜੀ।
ਠੀਕ ਹੈ।
ਤੇ ਆਪ ਵੀ ਸਾਹੀਵਾਲ ਦਾ ਕਰੋਸ ਅੰਗ ਇਹ ਵਹਿੜ ਆ, ਸੂਆ ਦੂਜਾ ਹੀ ਹੋਊਗਾ ਹੀ ਇਹ।
ਦੂਜਾ ਦੂਜਾ ਜੀ।
ਠੀਕ ਹੈ। ਬਾਕੀ ਚੋਣ ਚੂਣ ਤੁਸੀਂ ਇਹ ਪਹਿਲੀ ਚਵਾਈ ਕੀਤੀ, ਚੰਗੀ ਹੈ ਥਾਣਾ ਜੀ?
ਮੈਂ ਨਾ ਮੋਗਾ ਆ ਕੇ ਤੇ ਮਤਲਬ ਤਿੰਨ ਕਿਲੋ ਦੁੱਧ ਅਸੀਂ ਚੋਇਆ ਵਾ, ਤੇ ਵੱਛੀ ਨੂੰ ਅਸੀਂ ਚੰਗਾ ਵੱਛੀ ਚੁਸਤਿਆ, ਵੱਛੀ ਨੇ ਲੇੜਿਆ।
ਠੀਕ ਹੈ ਜੀ।
ਵੱਛੀ ਪਹਿਲੋਂ ਵੀ ਨਾ ਜਦੋਂ ਅਸੀਂ ਆਣ ਕੇ ਸਵੇਰੇ ਵੇਖੀ ਆ ਨਾ, ਉਦੋਂ ਲੈਣ ਡਈ ਸੀ, ਆਪੇ ਹੀ ਸੂਈ ਕਰਮਾਂ ਵਾਲੀ।
ਹਾਂਜੀ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ, ਆ ਵਿਖਾ ਦਿਓ, ਵਿਖਾ ਦਿਓ, ਵਿਖਾ ਦਿਓ।
ਇਹ ਥਣ ਥੁਣ ਮੈਂ ਤੁਹਾਨੂੰ ਇੱਕ ਵਾਰੀ ਹੋਰ ਥੋੜਾ ਨੇੜੇ ਤੋਂ ਦਿਖਾ ਦਈਏ। ਆਹ ਕਰੋ ਚੈੱਕ, ਠੀਕ ਹੈ। ਤੇ ਮਗਰ ਵੀ ਵੱਛੀ ਏ, ਫੀਮੇਲ ਕਾਫ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ।
ਆਹ ਤੁਸੀਂ ਵੇਖੋ ਬਲੈਕ ਥਣ ਮਗਰਲੇ, ਅਗਲੇ ਵਾਈਟ ਆ, ਤੇ ਥਣ ਲੇਵਾ ਤੁਸੀਂ ਵੇਖ ਲਿਆ, ਠੀਕ ਆ ਜੀ। ਤੇ ਬਾਕੀ ਚੋਣ ਚਾਣ ਇੱਕ ਨੰਬਰ ਆ, ਕਿਸੇ 'ਚ ਕੋਈ ਡਿਫੈਕਟ ਨਹੀਂਗਾ, ਕੋਈ ਉਨੀ ਕੀ ਗੱਲ ਹੋਵੇ ਤੇ ਉਹ ਦੱਸਣੀ, ਠੀਕ ਆ ਜੀ, ਫਰਜ਼ ਵੀ ਬਣਦਾ।
ਅਜੇ ਇੱਦਾਂ ਵਾ ਵੀ ਸੰਧੂ ਸਾਹਿਬ, ਆਪਾਂ ਤੁਹਾਨੂੰ ਜੇ ਉਹ ਦੱਸਿਆ ਦੁੱਧ ਦਾ ਕੋਈ ਕਹਿ ਨਹੀਂ ਸਕਦੇ ਵੀ ਆਪਾਂ ਪਹਿਲਾ ਟਾਈਮ ਚੋਈ ਕਰਮਾਂ ਵਾਲੀ, ਤੇ ਧਾਰ ਚੰਗੀ ਆ, ਦੁੱਧ ਜੇ ਥੱਲੇ ਛੱਡਣਾ ਪੈਂਦਾ ਤੁਹਾਨੂੰ ਪਤਾ, ਥੱਲੇ ਵਾਹਵਾ ਦੁੱਧ ਛੱਡਿਆ ਛੱਡਣਾ ਪੈਂਦਾ, ਤੇ ਧਾਰ ਧੂਰ ਦੀ ਬਹੁਤ ਸੋਹਣੀ ਆ, ਤੇ ਵੱਛੀ ਚੰਗੀ ਆ।
ਹਾਂਜੀ ਹਾਂਜੀ। ਆਹ ਵੇਖੋ ਜੀ, ਚਲੋ ਹਾਂ ਹਾਂ ਆ ਦੋ ਤਿੰਨ ਡੰਗ ਚੱਲ ਨਹੀਂ ਖਾਲੀ ਕੀਤੇ ਜਾਂਦੇ ਪਸ਼ੂ। ਹਾਂ ਹਾਂ,
ਤੇ ਚਲੋ
ਚਲ ਠੀਕ ਹੈ ਜੀ। ਲਓ ਵੀਰ ਜੀ, ਖੋਲ ਕੇ ਦਿਖਾ ਦਈਏ ਵੀ ਤੋਰ ਦਈਏ। ਹਾਂ,
ਲੈ ਹੜੋ।
ਲਓ ਦੋਸਤੋ, ਅੱਜ ਹੀ ਸੂਈ ਹੈ ਕਰਮਾਂ ਵਾਲੀ। ਬਾਕੀ ਜੇਰ ਜੂਰ ਪਾਤੀ ਸੀ ਜੀ ਮੌਕੇ ਤੇ?
ਹਾਂਜੀ, ਮਹਾਰਾਜ ਐਨ ਪੂਰੀ
ਠੀਕ ਹੈ ਜੀ।
ਪਾ ਕੇ, ਪਰ ਉਹ ਅਸੀਂ ਉਹ ਸਾਨੂੰ ਕੋਈ ਇਹੋ ਜਿਹੀ ਗੱਲ ਦਾ ਨਹੀਂ ਡਾਊਟ, ਜਿੱਦਾਂ ਵੀਡੀਓ ਵਾਡੀਓ ਨਹੀਂ ਬਣਾਉਂਦੇ ਵੀ ਉਹ ਜੇਰ ਮਹਾਰਾਜ ਪਾਤੀ।
ਹਾਂ, ਆਹਾ,
ਹਾਂਜੀ, ਉਹ ਬਾਕੀ ਤੁਹਾਨੂੰ ਬਾਬਾ ਜੀ ਗੱਲ ਹੌਲੀ ਤੋੜ, ਹੌਲੀ ਹੌਲੀ
ਆ ਲਓ ਜੀ, ਹਾਈਟ ਮੀਡੀਅਮ ਦੋਸਤੋ, ਬਾਕੀ ਸੂ ਸੁਭਾਅ ਦੇ ਵਿੱਚ ਆ, ਜਿਵੇਂ ਕੋਈ ਪਸ਼ੂ ਤਾਜ਼ਾ ਸੂੰਦਾ, ਕੋਈ ਦੋ ਚੌਂ ਦਿਨਾਂ ਦੇ ਵਿੱਚ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਰਿਕਵਰੀ ਹੁੰਦੀ ਇੱਕ ਵਾਰੀ ਫੇਰ ਪਸ਼ੂ ਦੀ। ਕੋਈ ਪੱਠਾ ਡੱਕਾ ਕਈ ਵਾਰ ਪਸ਼ੂ ਘੱਟ ਵੱਧ ਖਾਂਦਾ। ਤੇ ਬਾਕੀ ਆਹ ਵੈੜ ਆ, ਤੇ ਸੂਈ ਸਵਾਈ ਦਾ ਪੂਰਾ ਤੁਹਾਨੂੰ ਟਾਈਮ ਨੋਟ ਕਰਾਤਾ। ਮਗਰ ਬੱਚੀ ਫੀਮੇਲ ਕਾਫ ਨੂੰ ਜਨਮ ਦਿੱਤਾ। ਹਾਈਟ ਮੀਡੀਅਮ ਦਰਮਿਆਨੀ, ਕੋਈ ਵੀਰ ਹਾਈਟ ਅੰਗ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਆ ਲਓ, ਆ ਲਓ,
ਹੌਲੀ ਪੁੱਤ, ਬੱਚੇ ਦਾ ਕਰਨਾ ਨਹੀਂ ਛੱਡ ਦੇ ਵੱਛੀ ਦਾ।
ਠੀਕ ਹੈ ਜੀ। ਅੱਛਾ ਜੀ, ਕੀ ਮੁੱਲ ਰਹੂਗਾ ਇਹਦਾ ਫਿਰ?
ਸੰਧੂ ਸਾਹਿਬ, ਇਹਦਾ ਮੁੱਲ ਜੇ ਪੰਜਾਹ ਹਜ਼ਾਰ ਰੁਪਈਆ।
ਛਪੰਜਾ।
ਹਾਂਜੀ, ਪੰਜਾਹ ਤੇ ਛੇ।
ਠੀਕ ਹੈ ਜੀ।
ਹਾਂਜੀ, ਬਾਕੀ ਦੁੱਧ ਪਹਿਲੇ ਸੂਏ ਵੀ ਚੰਗਾ ਇਹਨੇ ਕੱਢਿਆ।
ਲਓ ਵੀ,
ਹੁਣ ਆਪਾਂ ਗੱਲ ਵੀ ਅਗਲਾ ਆਵੇ ਆਪਦੀ ਤਸੱਲੀ ਕਰੇ, ਹੈ ਕਿ ਨਹੀਂ?
ਹਾਂ ਬਿਲਕੁਲ ਜੀ,
ਆਪਾਂ ਫਾਲਤੂ ਨਹੀਂ ਗਾ ਗੱਲ ਦਾ, ਐਵੇਂ ਜਿਹੜਾ ਅਗਲਾ ਉਹਦੀ ਚੈੱਕ ਕਰੇ, ਹੈ ਕਿ ਨਹੀਂ?
ਸਹੀ ਹੈ ਜੀ, ਸਹੀ ਹੈ।
ਆਪਾਂ ਦੱਸ ਦਈਏ ਨੇ ਆਹ ਵਾ ਕਰਨੀ, ਅਗਲੇ ਨੇ ਆਪਣੀ ਮਰਜ਼ੀ ਆ, ਹੈ ਕਿ ਨਹੀਂ?
ਬਸ ਹੀ ਬਸ। ਛਪੰਜਾ ਹਜ਼ਾਰ ਆ ਦੋਸਤੋ, ਬੌਲੇ ਤੇ ਚੱਲਣ ਡਈ ਹੈ ਕਰਮਾਂ ਵਾਲੀ। ਹਜੇ ਦੋ ਤਿੰਨ ਚਾਰ ਕਿਲੋ ਬੌਲਾ ਮਾਰਨਿੰਗ ਟਾਈਮ ਪਹਿਲੀ ਚਵਾਈ ਕੀਤੀ ਹੈ, ਤੁਹਾਨੂੰ ਦੱਸ ਦਿੱਤਾ, ਕਨਫਰਮ ਫਿਰ ਕਰਵਾ ਦਿੱਤਾ।
ਹਾਂਜੀ ਹਾਂਜੀ ਹਾਂਜੀ।
ਛਪੰਜਾ ਹਜ਼ਾਰ ਮੁੱਲ ਆ। ਬਾਕੀ ਤੁਸੀਂ ਤਾਲਮੇਲ ਬਿਠਾ ਲਿਓ, ਜਿੱਥੇ ਵੀ ਕਿਸੇ ਵੀਰ ਦਾ ਸੌਦਾ ਰਲਦਾ ਹੋਇਆ ਉੱਥੇ ਕੁ ਤੁਸੀਂ ਕਰ ਲਿਓ, ਠੀਕ ਆ।
ਆਹ ਕਰ ਲਿਓ, ਚਲੋ ਕੋਈ ਵਾਧਾ ਘਾਟਾ।
ਤੇ ਅੱਛਾ ਵੀਰ ਕਮਲਜੀਤ ਸਿੰਘ ਜੀ, ਆ ਗਈ ਅੱਗੇ ਆਪਾਂ ਆ ਗਈ ਲਾਸਟ ਵਿੱਚ ਆਪਣੇ ਕੋਲੇ ਗੱਭਣ ਆ ਗਈ ਜੀ।
ਹਾਂਜੀ, ਇਹ ਵੀਰ ਜੀ ਗੱਬਣ ਵਹਿੜ ਆ।
ਉਹ ਦਿਨ ਪਏ ਅਜੇ ਫਿਰ।
ਹਾਂ, ਇਹ ਵਹਿੜ ਬਹੁਤ ਚੰਗੀ ਜਾਤ ਦੀ ਆ, ਚੰਗੇ ਖਣਵਾਦੇ ਚੋਂ ਆ।
ਅੱਛਾ ਜੀ। ਤੇ ਇਹ ਸੂਆ ਆਪਣੇ ਘਰ ਦੀ ਵਹਿੜੀ ਹੈ? ਪਹਿਲੇ ਸੂਏ ਆਪਾਂ ਪੀਤਾ ਕਿ ਵੀ ਪਹਿਲਾ ਸੂਆ ਹੱਥੀ ਜੰਮੀ ਵਾਲੀ ਤਿਆਰ ਹੋਈ ਆਪਣੇ?
ਇਹ ਪਹਿਲਾ ਪਹਿਲਾ ਸੂਆ ਵਾਹਿਗੁਰੂ। ਨਹੀਂ, ਇਹ ਹੱਥੀ ਨਹੀਂ ਹੋਈ ਵਾਹਿਗੁਰੂ, ਝੂਠ ਨਹੀਂ ਮਾਰਨਾ, ਐਵੇਂ ਗਲਤ ਗੱਲ ਨਹੀਂ ਕਰਨ ਨਹੀਂ।
ਅੱਛਾ ਜੀ। ਅੱਛਾ, ਆਪਾਂ ਅੱਗੋਂ ਲਈ ਸੀ ਇਸ ਤਰ੍ਹਾਂ ਇਸੇ ਤਰ੍ਹਾਂ।
ਕਿਸੇ ਸਾਂਝ ਵਾਲੇ ਬੰਦੇ ਕੋਲ ਨਾ ਆਪਾਂ ਲਈ ਸੀ ਤੇ ਸਾਂਭ ਵੀ ਲਈਦਾ ਪਸ਼ੂ ਛੋਟਾ ਲੈ ਕੇ ਨਾ।
ਹਾਂਜੀ ਹਾਂਜੀ। ਅੱਛਾ ਜੀ। ਆ ਨਹੀਂ ਸਾਂਭੀ ਦਾ ਹੀ ਆਖੀ ਦਾ ਵੀ ਚਲੋ ਹੈ ਕਰਮ ਵਾਲਾ ਕੋਈ ਨਾ ਕੋਈ ਦੇ ਕੇ ਜਾਂਦਾ ਜਦੋਂ ਬਣ ਜੇ ਬੱਤਰ ਆ ਜੇ।
ਹਾਂਜੀ ਹਾਂਜੀ, ਉਹਨੂੰ ਆਖੀਦਾ ਚਲੋ ਤੇ ਦੇ ਦਿੰਦਾ ਚਲੋ। ਹਾਂਜੀ ਹਾਂਜੀ,
ਤੇ ਅੱਛਾ ਵੀਰ ਜੀ, ਫਿਰ ਇਹਦੀ ਹੁਣ ਇੱਕ ਤਾਂ ਇਹ ਡਿਟੇਲ ਦੇ ਦਈਏ ਆਪਾਂ ਵੀ ਸੂਬਾ ਤੁਸੀਂ ਦੱਸਤਾ ਪਹਿਲਾ ਸੂਬਾ, ਅੱਠ ਨੌ ਦਿਨ ਅਜੇ ਦਿਨ ਪੂਰੇ ਹੋਣ ਦੇ ਵਿੱਚ ਬਾਕੀ ਆ।
ਪਹਿਲਾ ਸੂਆ ਇਹਦਾ। ਇਹਦੇ ਪੰਜੀ ਨੂੰ ਦਿਨ ਛੱਬੀ ਨੂੰ ਇਹਦੇ ਪੂਰੇ ਜੇ, ਪੰਜੀ ਨੂੰ ਤਰੀਕ ਨੂੰ, ਤੇ ਬਾਕੀ ਜੋ ਕੁਛ ਤੁਹਾਡੇ ਗਾੜੀ ਆਵੇ ਥਣ ਥੁਣ ਜਿੱਦਾਂ ਵੀ ਆ
ਆ ਆ ਨਹੀਂ ਬਹੁਤ ਸੋਹਣਾ ਥਣ ਥੁਣ ਕੱਢਿਆ ਕਰਮ ਵਾਲੀ ਨੇ, ਹੈ ਲੇਵਟੀ ਲੂਵਟੀ ਆਰਡਰ ਆਰਡਰ ਬਹੁਤ ਜ਼ਿਆਦਾ ਸੋਹਣਾ ਤਿਆਰ ਕਰੀ ਬੈਠੀ ਆ।
ਹੈਂ। ਤੇ ਅਜੇ ਇਹਨੇ
ਸੋ ਥਣ ਥੁਣ ਵੇਖੋ ਤੁਸੀਂ, ਬਹੁਤ ਸੋਹਣਾ ਤੇ ਸਵਾਦੀ ਥਣ ਆ।
ਹਾਂ
ਹੱਥੀ ਚਵਾਈ ਇਹਦਾ ਵਿਰਲ ਵੇਖੋ ਤੁਸੀਂ, ਕਾਫੀ ਸੋਹਣੀ ਆ। ਕੋਈ ਗਿੱਠ ਗਿੱਠ ਤੇ ਆਪਾਂ ਕਹੀਏ ਵੀ ਸੱਜੀ ਖੱਬੀ ਬਹਿਣੀ ਦੀ ਗੱਲ ਕਰ ਲਈਏ ਤੇ ਗਿੱਠ ਗਿੱਠ ਤੇ ਥਣ ਆ, ਬਹੁਤ ਵਧੀਆ ਕੁਆਲਿਟੀ, ਠੀਕ ਆ। ਤੇ ਬਾਕੀ ਭਰਿਆ ਭਾਂਡਾ ਹੈ, ਗੱਭਣ ਆ, ਕਰਮ ਵਾਲੀ ਤਿਆਰੀ ਆ, ਆਲਮੋਸਟ ਤਿਆਰੀ ਆ, ਪੰਜ ਸੱਤ ਅੱਠ ਕੁ ਦਿਨ ਤੱਕ ਸੂਪ ਹੋਊਗੀ, ਠੀਕ ਆ ਜੀ।
ਔਰ ਪੰਜੀ ਨੂੰ ਇਹਦੇ ਦਿਨ ਪੂਰੇ ਆ ਤੇ ਉੱਤੇ ਵੀ ਇਸ ਕਰ ਦਿਨ ਤੇ ਲਊਗੀ ਪੰਜ ਸੱਤ।
ਆ ਲਿਆਓ ਵੀਰ, ਖੋਲ ਦਈਏ, ਤੋੜ ਦਈਏ ਇਹਨੂੰ ਵੀ। ਸੋ ਇਹ ਗੱਭਣ ਵੈੜ ਦੋਸਤੋ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੀ ਲਾਸਟ ਵਿੱਚ, ਠੀਕ ਆ।
ਹੱਥ ਫੜਿਆ ਕਰ, ਸੜ ਜੂ ਪੈਰ ਚ ਪੁੱਤ, ਝੋਲੀ ਝੋਲੀ ਤੇ
ਤੇ ਫੇਸ ਕੁਆਲਿਟੀ ਇਹਦੀ ਵੇਖ ਲਓ, ਮੂੰਹ ਮੱਥੇ ਦੀ ਵੀ ਚੰਗੀ ਆ, ਬਾਡੀ ਬਣਤਰ ਵੀ ਬਹੁਤ ਸੋਹਣੀ ਆ, ਨਿੱਗਰ ਰਾਜੀ ਤੇ ਟੈਟ ਲੇਵੇ ਦੀ ਆ, ਕਸਮੇ ਲੇਵੇ ਦੀ ਆ ਜਿੰਨੀ ਵੀ ਆ ਤੁਸੀਂ ਵੇਖੋ।
ਬਾਕੀ ਥਾਂ ਖਲੋ ਜਾ। ਬੱ
ਇਹਦੀ ਡਿਮਾਂਡ ਕੀ ਮੁੱਲ ਵਾੜੀ ਕੀਤੀ ਫਿਰ?
ਇਹਦੀ ਮੇਰਾ ਵੀਰਾ ਦੋ ਕਰ ਸੱਠ ਹਜ਼ਾਰ ਰੁਪਈਆ ਦੀ ਡਿਮਾਂਡ ਹੀ, ਤੇ ਬਾਕੀ ਕੋਈ ਮਾਣ ਤਾਣ ਤੇ ਭੈਣ ਭਰਾ ਦਾ ਕਰਨਾ ਹੀ ਪੈਂਦਾ ਤੁਹਾਨੂੰ ਪਤਾ।
ਅੱਛਾ ਜੀ। ਅਬ ਦੋਸਤੋ ਸੱਠ ਹਜ਼ਾਰ ਡਿਮਾਂਡ, ਬਾਕੀ ਮਾਨਤਾਨ ਹਰ ਇੱਕ ਪਸ਼ੂ ਦਾ ਹੋਊਗਾ। ਭਾਊ ਜੀ, ਜਿਹੜੀ ਇਹ ਤੁਸੀਂ ਆਖਿਆ ਵੀ ਜੋੜੀ ਆਪਾਂ ਇਹ ਵੀ ਇੱਕ ਭੈਣ ਭਰਾਵਾਂ ਨੂੰ ਦੇ ਦੇਣੀ ਹੈ ਵੀ ਚਲੋ ਐਜ਼ ਇੱਕ ਫ੍ਰੀ ਦੇ ਦੇਣੀ ਹੈ ਵੀ ਚਲੋ।
ਇਹ ਇਹ ਤੇ ਗਿਣ ਲਓ ਵੀ ਕਿਸੇ ਭੈਣ ਭਰਾ ਨੂੰ ਗਿਫਟ ਹੀ ਲਾ ਲਓ। ਵਹਿੜਾਂ ਦੋਵੇਂ ਆ, ਵੱਛੀ ਘਰ ਦੀ, ਮਤਲਬ ਵੱਛੀ ਵੀ ਚੰਗੀ ਆ, ਆ ਵੀ ਵੱਛੀ ਜਿਹੜੀ ਦਾ ਇੱਕ ਸੂਆ ਪੀਤਾ, ਨੁਕਸ ਮਾਸਾ ਵੀ ਭਾਵੇਂ ਕੋਈ ਡਾਕਟਰ ਨੂੰ ਵਿਖਾ ਲੇ।
ਅੱਛਾ ਜੀ। ਅੱਛਾ ਜੀ।
ਤੇ ਮੈਂ ਤੁਹਾਨੂੰ ਪਤਾ ਵੀ ਡੰਗਰ ਉਧਰੋਂ ਵੀ ਦੇਣ ਡਿਆ ਥੋੜ੍ਹਾ ਜਿਹਾ, ਸਾਡੇ ਕੋਲ ਘਰ ਦੀ ਜਿਹੜੀ ਆ ਆਪਣਾ ਵੀ ਸਾਨੂੰ ਮਜਬੂਰੀ ਆ ਤੇ ਅਸੀਂ ਸਾਂਭੀਆਂ ਵੀ ਆ, ਪਰ ਮੈਂ ਨਾ ਜੇ ਕੋਈ ਭੈਣ ਭਰਾ ਛੱਡਾਂਗੇ ਤੇ ਜੇ ਕੋਈ ਕਈ ਭਰਾ ਸਾਂਭ ਲੈਂਦੇ ਆ, ਜੇ ਕੋਈ ਲੈ ਵੀ ਜਾਊ ਆਪਾਂ ਨੇ ਫ੍ਰੀ ਦੇਣੀਆਂ ਵਾ ਜੋੜਾ ਹੀ।
ਹਾਂ ਹਾਂ। ਹੂੰ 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 ਬਿਲਕੁਲ ਜੀ ਬਿਲਕੁਲ। ਹਾਂ
ਤੇ ਇਹ ਵਿਚਾਰੀਆਂ ਪੱਠੇ ਖਾਣਗੀਆਂ ਤੇ ਕੋਈ ਸਾਲ 'ਚ ਕੋਈ ਰੁਪਈਆ ਲੱਖ ਸਵਾ ਲੱਖ ਵੱਟ ਲੂ, ਹੈ ਕਿ ਨਹੀਂ?
ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ ਨੁਕਸ ਕਿਸੇ ਮਾਸਾ ਵੀ ਨੁਕਸ ਨਹੀਂ ਦੋਵਾਂ ਦੇ ਅੰਦਰ ਕੋਈ ਹੈਂ ਇਹਦੇ ਦੁਆ।
ਠੀਕ ਹੈ ਜੀ। ਲਓ ਦੋਸਤੋ, ਆ ਜਿਹੜੀ ਪਹਿਲੇ ਨੰਬਰ ਤੇ ਬੈੜ ਤੁਸੀਂ ਦੇਖ ਰਹੇ ਜੇ, ਇਹਦਾ ਇੱਕ ਸੂਆ ਪੀਤਾ ਤੇ ਅੱਗੇ ਨਵੇਂ ਦੁੱਧ ਰਲੀ ਨੀ ਗੀ।
ਹਾਂਜੀ ਹਾਂਜੀ
ਤੇ ਜਿਹੜੀ ਇੱਕ ਆ ਦੂਜੇ ਨੰਬਰ ਤੇ ਆ ਤੁਸੀਂ ਵੈੜ ਦੇਖ ਰਹੇ ਜੇ, ਇਹ ਔਸਰ ਆ ਵੈੜ, ਦੋਵੇਂ ਜੋੜੀ ਤੁਸੀਂ ਵੇਖ ਰਹੇ ਜੇ ਪਹਿਲੇ ਤੇ ਦੂਜੇ ਨੰਬਰ ਤੇ ਦੋਵੇਂ, ਜਿਹੜਾ ਵੀ ਕੋਈ ਵੀਰ ਸਾਂਭਣ ਸੰਭਾਲਣ ਵਾਲਾ ਲੈ ਕੇ ਜਾਣਾ ਚਾਹੁੰਦਾ ਉਹ ਤੁਸੀਂ ਲੈ ਕੇ ਜਾ ਸਕਦੇ ਜੇ।
ਹਾਂਜੀ, ਹਾਂ
ਵਹਿੜਾਂ ਤੁਹਾਨੂੰ ਪਹਿਲਾਂ ਵੀ ਦਿਖਾਈਆਂ, ਉਹਨਾਂ ਵਹਿੜਾਂ ਦੇ ਨਾਲ ਵੀ ਤੁਸੀਂ ਮੰਨ ਲਓ ਵੀ ਜੇਕਰ ਲੈ ਕੇ ਜਾਣਾ ਚਾਹੁੰਦਾ ਕੋਈ ਵੀਰ ਇੱਥੇ ਆਉਂਦਾ ਤੇ ਕਿਸੇ ਨੂੰ ਪਸੰਦ ਆਉਂਦੀਆਂ, ਚੰਗੀਆਂ ਲੱਗਦੀਆਂ, ਖੇਚਲ ਕਰ ਲੂਗਾ ਥੋੜੀ ਬਾਦੀ, ਤੇ ਉਹ ਵਹਿੜਾਂ ਤੁਸੀਂ ਖਰੀਦਣ ਆਉਣਾ ਹੀ ਆਉਣਾ, ਤੇ ਨਾਲ ਤੁਸੀਂ ਇਹ ਵੀ ਵਹਿੜਾਂ ਲੈ ਕੇ ਜਾ ਸਕਦੇ ਜੇ।
ਹਾਂਜੀ ਹਾਂ ਹਾਂ ਫ੍ਰੀ ਇਹ ਦੋਵੇਂ ਤੇ ਵੱਛੀ ਆਹ ਹੀ ਲਈ ਸੀ।
ਠੀਕ ਆ। ਤੇ ਜੋੜੀ ਬਿਲਕੁਲ ਦਿੱਤੀ ਜਾਊਗੀ, ਜਿਹੜਾ ਕੋਈ ਵੀਰ ਸਾਂਭ ਸੰਭਾਲ ਕਰ ਲੇ, ਘਰੇ ਰੱਖਣੀਆਂ, ਜਿਹੜੇ ਵੀਰ ਨੇ ਖੇਚਲ ਕਰਨੀ ਜਾਣਦਾ, ਠੀਕ ਆ, ਬਣਾ ਲਏ ਇਹਨਾਂ ਨੂੰ। ਬੱਤਰ ਆਈਆਂ ਖੜੀਆਂ ਨੇ ਕਰਮ ਵਾਲੀਆਂ, ਇੱਕ ਤਾਂ ਬਿਲਕੁਲ ਔਂਸਰ ਆ ਤੇ ਇੱਕ ਦਾ ਜਿਹੜਾ ਜਦੋਂ ਬਣੀ ਨਵੇਂ ਤੋਂ ਰਲੀ ਤੇ ਦੂਜਾ ਸੂਆ ਰਲੂਗੀ, ਬਾਕੀ ਪਹਿਲਾ ਸੂਆ ਹੁੰਦਾ ਮੁਫਤ ਫਰੀ।
ਤੇ ਹਾਂਜੀ ਹਾਂਜੀ
ਠੀਕ ਆ ਜੀ, ਕੋਈ ਰੁਪਈਆ ਨਹੀਂਗਾ, ਤੇ ਉਹ ਹਿਸਾਬ ਨਾਲ ਤੁਸੀਂ ਉਹਦੀ ਵਿਉਂਤ ਲਾ ਲਿਓ।
ਬਿਲਕੁਲ।
ਐਨੀਮਲ ਤੁਹਾਨੂੰ ਮੈਂ ਦਿਖਾਤੇ ਵੀ ਘੱਟੋ ਘੱਟ ਵੀ ਸੱਤ ਨਾਗ ਨੇ, ਜਿਨ੍ਹਾਂ ਦੇ ਵਿੱਚੋਂ ਸੋਏ ਸੋਏ ਨਾਗ ਤਾਜ਼ੇ ਵੀ ਹੈਗੇ ਆ। ਇੱਕ ਗੱਭਣ ਆਪਾਂ ਤੁਹਾਨੂੰ ਲਾਸਟ ਵਿੱਚ ਦਿਖਾਈ ਹੈ, ਵੈੜ ਕਾਫੀ ਸੋਹਣੀ ਆ, ਸਾਫ ਸੁਥਰੇ ਥਣ ਭਾਂਡੇ ਦੀ ਆ।
ਬੱਚੇ ਘਰ ਇੱਧਰ ਉਹਦੇ ਨਾ ਚੁੰਘਦਾ ਆ।
ਠੀਕ ਆ। ਤੇ ਇੱਕ ਤੋਕੜ ਗੱਭਣ ਵੈੜ ਦਿਖਾਈ ਹੈ ਤੁਹਾਨੂੰ, ਚੈੱਕ ਪਾਸ ਆ। ਕੋਈ ਵੀ ਜਿੱਦਾਂ ਵੀ ਕਿਸੇ ਦੀ ਸੰਤੁਸ਼ਟੀ ਹੁੰਦੀ ਆ ਉਦਾਂ ਤੁਸੀਂ ਤਸੱਲੀ ਕਰ ਸਕਦੇ ਜੇ ਘਰ ਆਣ ਕੇ।